ਬੇਹੱਦ ਵੱਡਾ ਉਪਰਾਲਾ ਕੀਤਾ ਗਿਆ ਸਮਾਜ ਨੂੰ ਲਾਮਬੰਦ ਕਰਨ ਦੇ ਲਈ ਮੈਂਟਲ ਹੈਲਥ ਨੂੰ ਲੈ ਕੇ।
ਮੈਂਟਲ ਹੈਲਥ ਦੀ ਅੱਜ ਬਹੁਤ ਵੱਡੇ ਪੱਧਰ ਤੇ ਲੋੜ ਮਹਿਸੂਸ ਹੋ ਰਹੀ ਹੈ। ਹੈਲਥ ਜਿਹੜੀ ਹੈ ਨਾ, ਮੈਂਟਲ ਹੈਲਥ, ਇਹ ਬਹੁਤ ਇੰਪੋਰਟੈਂਟ ਹੈਗਾ। ਹੁਣ ਸੌਫਟਵੇਅਰ ਦੇ ਵਿੱਚ ਹਾਰਡਵੇਅਰ ਕਿਸ ਤਰ੍ਹਾਂ ਕਿ ਸਾਡੇ ਕੰਮ ਆ ਸਕਦਾ? ਛੋਟ ਛੋਟੀਆਂ ਚੀਜ਼ਾਂ ਹੁੰਦੀਆਂ ਜਿਹਦੇ ਕਰਕੇ ਜੇ ਅਸੀਂ ਉਹਨਾਂ ਨੂੰ ਵਿਚਾਰ ਲਈਏ ਸਮੇਂ ਸਿਰ, ਉਹਨਾਂ ਤੁਰੰਤ ਹੱਲ ਨਿਕਲ ਜਾਂਦਾ ਹੈ। ਤੇ ਇਸ ਕਰਕੇ ਮੈਂਟਲ ਹੈਲਥ ਵੱਲ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨੂੰ ਇਗਨੋਰ ਕਰਕੇ ਜ਼ਿੰਦਗੀ ਨਰਕ ਬਣ ਜਾਂਦੀ ਹੈ ਔਰ ਬਣ ਰਹੀ ਹੈ ਅੱਜ ਸਮਾਜ ਦੀ।
ਇਨਸਾਨ ਦੀ ਮੈਂਟਲ ਹੈਲਥ ਨਹੀਂ ਵਿਗੜਨ ਦੇ ਪਿੱਛੇ ਦਾ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ ਤੁਸੀਂ?
ਉਹਦਾ ਐਨਵਾਇਰਮੈਂਟ ਤੇ ਉਹਦੀਆਂ ਇੱਛਾਵਾਂ, ਇਹ ਵੱਡਾ ਕਾਰਨ ਹੈ। ਕਈ ਵਾਰ ਸਾਡੀਆਂ ਇੱਛਾਵਾਂ ਸਾਡੇ ਲਈ ਮੁਸੀਬਤ ਬਣ ਜਾਂਦੀਆਂ, ਸਾਡੀ ਉਨੀ ਯੋਗਤਾ ਨਹੀਂ ਹੁੰਦੀ ਜੋ ਅਸੀਂ ਹਾਸਲ ਕਰਨਾ ਚਾਹੁੰਦੇ ਹੁੰਦੇ ਹਾਂ। ਲੱਤ ਮਾਰ ਕੇ ਪਰੇ ਕਰ ਦਿਓ ਜਿਹੜਾ ਤੁਹਾਨੂੰ ਸਟ੍ਰੈਸ ਦੇ ਰਿਹਾ, ਤੁਹਾਡਾ ਕਰੈਕਟਰ ਜਿਹੜਾ ਉਹਨੂੰ ਖਰਾਬ ਕਰ ਰਿਹਾ, ਤੁਹਾਡੀ ਪੀਸ ਆਫ ਮਾਈਂਡ ਨੂੰ ਖਰਾਬ ਕਰ ਰਿਹਾ। ਸੋ ਇਹਦੇ ਤੋਂ ਬਚਣਾ ਚਾਹੀਦਾ।
ਮੈਂਟਲ ਹੈਲਥ ਭਾਵ ਕਿ ਮਾਨਸਿਕ ਸਿਹਤ, ਜਿਸ ਦੇ ਉੱਪਰ ਕੋਈ ਖੁੱਲ੍ਹ ਕੇ ਵਿਚਾਰ ਨਹੀਂ ਕਰਦਾ, ਪਰ ਸਮਾਜ ਦੇ ਵਿੱਚ ਜਿਹੜੇ ਕਿ ਮਨੁੱਖ ਹੈਗੇ ਨੇ, ਉਸ ਦੀ ਜੋ ਮੈਂਟਲ ਹੈਲਥ ਹੈ ਉਹ ਲਗਾਤਾਰ ਡਿਸਟਰਬ ਹੋ ਰਹੀ ਹੈ ਤੇ ਜੋ ਸਮਾਜ ਦੇ ਲਈ ਇੱਕ ਵੱਡਾ ਖਤਰਾ ਬਣੀ ਹੋਈ ਹੈ। ਅਜਿਹੇ ਦੇ ਵਿੱਚ ਸਮਾਜ ਨੂੰ ਕਿਵੇਂ ਤੰਦਰੁਸਤ ਬਣਾਇਆ ਜਾਵੇ, ਇਸ ਨੂੰ ਲੈ ਕੇ ਮੈਂਟਲ ਹੈਲਥ ਅਵੇਅਰਨੈਸ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਗਿਆ। Prabh Aasra ਸੰਸਥਾ ਦੇ ਵਿੱਚ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖ ਸਕਦੇ ਹੋ ਕਿ ਖੁੱਲ੍ਹੇ ਮੰਚ ਦੇ ਵਿੱਚ ਜਿਹੜਾ ਕੀ ਹੈ ਵੱਡੀ ਤਾਦਾਦ ਦੇ ਵਿੱਚ ਵਿਦਿਆਰਥੀ ਵਰਗ ਹੋਣ ਜਾਂ ਫਿਰ ਸਮਾਜ ਨਾਲ ਜੁੜੇ ਹੋਏ ਵੱਖ-ਵੱਖ ਵਰਗਾਂ ਦੇ ਲੋਕ ਹੋਣ, ਉਹ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੋਏ ਨੇ। Prabh Aasra ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਜੀ ਜਾਂ ਫਿਰ ਕਹਿ ਲਈਏ ਕਿ ਬਾਲੀਵੁੱਡ ਦੇ ਦਿੱਗਜ ਅਦਾਕਾਰ ਗੁਰਪ੍ਰੀਤ ਘੁੱਗੀ ਤੋਂ ਇਲਾਵਾ ਜਿਹੜੇ ਕਿ ਮਾਹਰ ਡਾਕਟਰ ਹੈਗੇ ਨੇ, ਇਸ ਮੰਚ ਦੇ ਉੱਪਰ ਬੈਠ ਕੇ ਸਵਾਲ ਜਵਾਬ ਕਰ ਰਹੇ ਹੈਗੇ ਨੇ ਲੋਕਾਂ ਦੇ ਜਾਂ ਫਿਰ ਕਹਿ ਲਈਏ ਕਿ ਵਿਦਿਆਰਥੀਆਂ ਦੇ ਜੋ ਵੀ ਸਵਾਲ ਹੈਗੇ ਨੇ ਮੈਂਟਲ ਹੈਲਥ ਨੂੰ ਲੈ ਕੇ, ਉਸ ਤੇ ਬੜੇ ਤਸੱਲੀ ਬਖਸ਼ ਜਵਾਬ ਦਿੱਤੇ ਜਾ ਰਹੇ ਨੇ। ਪੂਰਾ ਜਿਹੜਾ ਕਿ ਇਸ ਵੇਲੇ ਮਾਹੌਲ ਹੈਗਾ ਉਹ ਕਾਫੀ ਸੁਖਾਵਾ ਬਣਿਆ ਹੋਇਆ ਹੈ ਅਤੇ ਦੱਸਿਆ ਜਾ ਰਿਹਾ ਕਿ ਆਖਰਕਾਰ ਜਿਹੜਾ ਕਿ ਇਹ ਇਨਸਾਨ ਕਿਵੇਂ ਆਪਣੇ ਆਪ ਨੂੰ ਤੰਦਰੁਸਤ ਰੱਖੇ, ਕਿਵੇਂ ਇੱਕ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਸੋ ਪਿੱਛੇ ਇੱਕ ਸਲੋਗਨ ਵੀ ਲਿਖਿਆ ਹੋਇਆ ਹੈ ਜਿਸ ਦੇ ਵਿੱਚ ਲਿਖਿਆ ਹੋਇਆ ਕਿ ਆਓ ਖਾਮੋਸ਼ੀ ਤੋੜੀਏ, ਨਿਡਰ ਬਣੀਏ, ਤੰਦਰੁਸਤ ਸਮਾਜ ਦੀ ਸਿਰਜਣਾ ਕਰੀਏ, ਕਿਉਂਕਿ ਸਮਾਜ ਤੰਦਰੁਸਤ ਤਾਂ ਹੀ ਹੋ ਸਕਦਾ ਹੈ ਜੇਕਰ ਆਪਾਂ ਚੰਗੀ ਸਿਹਤ, ਚੰਗੀ ਮਾਨਸਿਕ ਹੈਲਥ ਨੂੰ ਲੈ ਕੇ ਜਿਹੜਾ ਕੀ ਹੈ ਸਮਾਜ ਦੇ ਵਿੱਚ ਵਿਚਰਾਂਗੇ ਅਤੇ ਇੱਕ ਵਧੀਆ ਸਮਾਜ ਦੀ ਸਿਰਜਣਾ ਕਰਾਂਗੇ। ਸੋ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਕਿ ਹੋਰ ਜਿਹੜੇ ਕਿ ਸਟੂਡੈਂਟਸ ਹੋਣ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਖਾਸ ਕਰਕੇ, ਜਾਂ ਫਿਰ ਹੋਰ ਜਿਹੜੇ ਕਿ ਵੱਖ-ਵੱਖ ਵਰਗਾਂ ਦੇ ਲੋਕ ਹੈ, ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੋਏ ਨੇ। ਸੋ ਮੰਚ ਦੇ ਵਿੱਚ ਕੀ ਕੁਝ ਚੱਲ ਰਿਹਾ ਹੈਗਾ, ਆਓ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਮੈਂ ਇਹ ਕਹਿਣਾ ਚਾਹੁੰਦਾ ਕਿ ਹੈਲਦੀ ਸੁਸਾਇਟੀ, ਸਿਹਤਮੰਦ ਸਮਾਜ ਉਹ ਹੁੰਦਾ ਹੈ ਜਿਹੜਾ ਆਪਣੇ ਪਿਛੋਕੜ ਚੋਂ ਗਿਆਨ ਲੈਂਦਾ ਹੈ, ਪ੍ਰੈਜ਼ੈਂਟ ਦੇ ਵਿੱਚ ਠਰਮਾ ਰੱਖਦਾ ਹੈ ਤੇ ਫਿਊਚਰ ਨੂੰ ਯਾਨੀ ਭਵਿੱਖ ਨੂੰ ਵਿਚਾਰ ਕੇ ਚੱਲਦਾ, ਉਹੀ ਇੱਕ ਸਿਹਤਮੰਦ ਸਮਾਜ ਹੁੰਦਾ। ਧੰਨਵਾਦ ਕਰਾਂਗਾ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਸਾਰੀ ਟੀਮ ਦਾ ਕਿ ਇਹ ਜਨਮ ਤੁਮਾਰੇ ਲੇਖੇ ਵਾਲੇ ਸਿਧਾਂਤ ਨੂੰ ਤੁਸੀਂ ਹਮੇਸ਼ਾ ਪੁਖਤਾ ਕੀਤਾ ਹੈ, ਬੜੀ ਪ੍ਰੋੜਤਾ ਦੇ ਨਾਲ। ਵਾਹਿਗੁਰੂ ਦਾ ਬਖਸ਼ਿਆ ਜੋ ਇੱਕ ਸਾਨੂੰ ਸੰਦੇਸ਼ ਹੈ, ਉਦੇਸ਼ ਹੈ, ਬਖਸ਼ਿਆ ਸਾਨੂੰ ਉਪਦੇਸ਼ ਹੈ ਕਿ ਸੰਗਤ ਲਈ ਜੀਣਾ, ਲੋਕਾਂ ਲਈ ਜਿਉਣਾ, ਲੋਕਾਂ ਲਈ ਸੇਵਾ ਲਈ ਹਮੇਸ਼ਾ ਤਤਪਰ ਰਹਿਣਾ। ਇਹ ਮੇਰੇ ਵਰਗੇ ਬੰਦੇ ਨੂੰ ਤਾਂ 1 ਘੰਟੇ ਲਈ ਯਾਦ ਰਹਿੰਦਾ ਜਦੋਂ ਮੈਂ ਇਦਾਂ ਦੇ ਸਮਾਗਮ 'ਚ ਹੁੰਨਾ, ਪਰ ਉਹਨੂੰ ਇੱਕ ਜਨਮ ਲਈ ਯਾਦ ਰੱਖਣਾ ਬਹੁਤ ਮੁਸ਼ਕਲ ਹੈ। ਸੋ ਇਸ ਪਰਿਵਾਰ ਲਈ, ਸਾਰਿਆਂ ਲਈ ਤਾਲੀਆਂ। ਜਿਹੜੇ ਇੱਥੇ ਰਹਿੰਦੇ ਨੇ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਤੁਸੀਂ ਮਤ ਸੋਚੋ ਕਿ ਤੁਸੀਂ ਕਿਸੇ ਦੁਨੀਆ ਨਾਲੋਂ ਅਲੱਗ ਜਿਹੀ ਜਗ੍ਹਾ 'ਚ ਰਹਿ ਰਹੇ ਹੋ। ਇਹ ਸਾਡੇ ਵਰਗੇ ਲੋਕ ਨੇ ਜਿਹੜੇ 4 ਜੀਆਂ ਦੇ ਪਰਿਵਾਰ 'ਚ ਰਹਿੰਦੇ ਨੇ, ਕੋਈ 6 ਜੀਆਂ ਦਾ, ਕੋਈ 8 ਜੀਆਂ ਦਾ। ਬਹੁਤ ਵੱਡੀ ਗੱਲ ਹੋਏਗੀ ਅੱਜ ਜੇ ਕੋਈ 10 ਜੀਆਂ ਦੇ ਪਰਿਵਾਰ 'ਚ ਰਹਿੰਦਾ ਹੋਵੇ। ਤੁਸੀਂ ਸੈਂਕੜੇ ਮੈਂਬਰਾਂ ਦੇ ਪਰਿਵਾਰ 'ਚ ਰਹਿ ਰਹੇ ਹੋ, ਤੁਸੀਂ ਕਰਮਾਂ ਵਾਲੇ ਹੋ। ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਹੋ, ਇੱਕ ਦੂਜੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੋ, ਫਤਿਹ ਬੁਲਾਉਂਦੇ ਹੋ, ਇੱਕ ਦੂਸਰੇ ਦੀ ਮਦਦ ਲਈ ਅੱਗੇ ਆਉਂਦੇ ਹੋ। ਤੁਸੀਂ ਕਰਮਾਂ ਵਾਲੇ ਹੋ, ਸਾਡੇ ਨਾਲੋਂ ਵੱਧ ਕਰਮਾਂ ਵਾਲੇ ਹੋ ਤੁਸੀਂ। ਔਰ ਜੇ ਕਿਸੇ ਨੂੰ ਕੋਈ ਇਹ ਕੰਪਲੈਕਸ ਹੋਵੇ ਕਿ ਇਹ ਇੱਕ ਅਲੱਗ ਦੁਨੀਆ, ਅਸੀਂ ਜਿੱਥੇ ਰਹਿ ਰਹੇ ਹਾਂ ਉਹ ਕੁਝ ਹੋਰ ਹੈ, ਨਹੀਂ, ਉਹ ਵੀ ਇੱਕ ਅਨਾਥ ਆਸ਼ਰਮ ਹੈ। ਉਹ ਵੀ ਇੱਕ, ਮੈਂ ਕਹਾਂਗਾ ਕਿ ਐਸੀ ਥਾਂ ਹੈ ਜਿੱਥੇ ਅਸੀਂ ਵੀ ਇੱਕ ਆਸ਼ਰਮ 'ਚ ਰਹਿ ਰਹੇ ਹਾਂ। ਕਿਉਂ? ਦੁਨੀਆ ਦੇ ਵਿੱਚ ਜਿੰਨੇ ਵੀ ਅਸੀਂ ਸਾਰੇ ਲੋਕ ਆ ਨਾ, ਦਿਹਾੜੀ 'ਚ 4 ਵਾਰੀ ਤਾਂ ਸਾਡੇ ਮੂੰਹੋਂ ਵੀ ਨਿਕਲਦਾ, ਹੇ ਪ੍ਰਭੂ ਤੇਰਾ ਆਸਰਾ। ਉੱਠਦੇ ਬਹਿੰਦੇ ਕਹਿੰਦੇ, ਹੇ ਰੱਬਾ ਵਾਹਿਗੁਰੂ ਤੇਰਾ ਹੀ ਆਸਰਾ। ਜਦ ਸਾਨੂੰ ਵੀ ਉਹਦਾ ਹੀ ਆਸਰਾ, Prabh Aasra ਹੀ ਹੈ ਨਾ ਸਾਨੂੰ ਵੀ। ਫਿਰ ਉਹ ਬਿਲਡਿੰਗ ਦੇ ਅੰਦਰ ਹੈ ਜਾਂ ਬਿਲਡਿੰਗ ਦੇ ਬਾਹਰ ਹੈ, ਕੋਈ ਫਰਕ ਨਹੀਂ ਪੈਂਦਾ। ਅਸੀਂ ਸਾਰੇ ਪ੍ਰਭ ਆਸਰੇ 'ਚ ਰਹਿ ਰਹੇ ਹਾਂ, ਅਸੀਂ ਸਾਰੇ ਉਹਦੇ ਸ਼ੈਲਟਰ 'ਚ, ਉਹਦੀ ਸ਼ਰਨ ਦੇ ਵਿੱਚ ਰਹਿ ਰਹੇ ਹਾਂ। ਦੀਵਾਰ ਦੇ ਇੱਧਰ ਆ ਜਾਂ ਦੀਵਾਰ ਦੇ ਉੱਧਰ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਮੈਂ ਇੰਨੇ ਕੁ ਵਿਚਾਰ ਦਿਲ ਦੇ ਰੱਖਣੇ ਚਾਹੁੰਦਾ ਸੀ ਤੁਹਾਡੇ ਨਾਲ। ਇਸ ਤੋਂ ਬਾਅਦ ਅਸੀਂ ਇੱਥੇ ਸਵਾਲ ਜਵਾਬ ਦਾ ਸੈਸ਼ਨ ਚੱਲੇਗਾ। ਔਰ ਮੇਰੀ ਬੇਨਤੀ ਹੈ, ਦੁਨੀਆ ਦੇ ਵਿੱਚ ਇੱਕ ਚੀਜ਼ ਯਾਦ ਰੱਖਿਓ, ਅਸੀਂ ਆਪਣਾ ਨੁਕਸਾਨ ਕਰਨਾ ਕਦੋਂ ਸ਼ੁਰੂ ਕਰਦੇ ਹਾਂ? ਜਦੋਂ ਅਸੀਂ ਆਪਣੀ ਭਾਵਨਾ ਨੂੰ ਦਫਨ ਕਰ ਦਿੰਦੇ ਹਾਂ, ਜਦੋਂ ਅਸੀਂ ਕਿਸੇ ਸਵਾਲ ਦਾ ਕਤਲ ਕਰ ਦਿੰਦੇ ਹਾਂ ਨਾ ਕਿ ਨਹੀਂ ਛੱਡੋ ਪਰਾਂ, ਨਹੀਂ ਪੁੱਛਣਾ ਜਾਂ ਇਹ ਗੱਲ ਨਹੀਂ ਕਰਨੀ, ਉਦੋਂ ਅਸੀਂ ਆਪਣੇ ਅੰਦਰ ਇੱਕ ਬਿਮਾਰੀ ਪਾਲ ਕੇ ਬਹਿ ਜਾਂਦੇ ਹਾਂ। ਕਈ ਵਾਰੀ ਸਵਾਲ ਹੀ ਹੱਲ ਹੁੰਦਾ ਹੈ ਹਰ ਚੀਜ਼ ਦਾ, ਪਰ ਜੇ ਸਵਾਲ ਨਹੀਂ ਹੈ ਤਾਂ ਉਹਦਾ ਹੱਲ ਕੋਈ ਨਹੀਂ ਹੈ। ਜੇ ਅੰਦਰ ਰਹਿ ਗਿਆ, ਹੱਲ ਬਾਹਰ ਹੀ ਰਹਿ ਜਾਏਗਾ।
ਜੇ ਅਸੀਂ ਸਵਾਲ ਕਰ ਲਿਆ, ਉਹਦਾ ਹੱਲ ਵੀ ਉਹਦੇ ਨਾਲ ਜਾਏਗਾ। ਸੋ ਪਲੀਜ਼ ਮੇਰੀ ਰਿਕੁਐਸਟ ਹੈ, ਇਦਾਂ ਦਾ ਮੌਕਾ ਬਾਰ-ਬਾਰ ਨਹੀਂ ਆਉਂਦਾ। ਜਦੋਂ ਡਾਕਟਰ ਨਿਤਿਨ ਸੇਠੀ ਸਾਹਮਣੇ ਬੈਠੇ ਹੋਣ, ਜਦੋਂ ਸਰਦਾਰ ਸ਼ਮਸ਼ੇਰ ਸਿੰਘ ਜੀ ਸਾਹਮਣੇ ਬੈਠੇ ਹੋਣ, ਤੇ ਜਦੋਂ ਉਹਨਾਂ ਦੀ ਹੈਲਪ ਕਰਨ ਲਈ ਮੈਂ ਵੀ ਨਾਲ ਬੈਠਾ ਹੋਵਾਂ, ਆਪਣਾ ਜੋ ਵੀ ਤਿਲ ਫੁੱਲ ਜਾਣਕਾਰੀ ਦਾ ਸਾਂਝਾ ਕਰਨ ਲਈ, ਉਦੋਂ ਵੀ ਜੇ ਬੱਚਿਓ, ਯੰਗਸਟਰਸ ਸਪੈਸ਼ਲੀ, ਜੇ ਕੋਈ ਸਵਾਲ ਅੰਦਰ ਹੋਵੇ, ਜ਼ਰੂਰ ਕਰਿਓ। ਔਰ ਸਿਰਫ ਇਹ ਬੱਚਿਆਂ ਲਈ ਨਹੀਂ ਹੈ, ਮੈਂ ਕਹਿੰਦਾ ਜੇ ਮੈਂ ਵੱਡੀ ਐਗਜ਼ਾਮਪਲ ਹੀ ਦਿੰਨਾ, ਮੰਨ ਲਓ ਮਿਸਿਸ ਜੱਜ ਸਾਹਿਬ ਬੈਠੇ ਨੇ ਇੱਥੇ, ਇਹਨਾਂ ਦਾ ਕੋਈ ਸਵਾਲ ਹੈ, ਇਹਨਾਂ ਨੂੰ ਵੀ ਪੁੱਛਣਾ ਚਾਹੀਦਾ, ਕਿਉਂਕਿ ਸਵਾਲ ਜਗਿਆਸਾ ਦੀ ਪਹਿਲੀ ਨਿਸ਼ਾਨੀ ਹੈ। ਅਸੀਂ ਜਗਿਆਸਾ ਜਦੋਂ ਮਨ 'ਚ ਰੱਖਦੇ ਹਾਂ ਨਾ, ਉਹ ਸਵਾਲ 'ਚੋਂ ਉਤਪੰਨ ਹੁੰਦੀ ਹੈ।
ਸੱਜਣ ਜਿਹੜੇ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਏ ਹੋ। ਵੈਸੇ ਸਰਦਾਰ ਗੁਰਪ੍ਰੀਤ ਸਿੰਘ ਜੀ ਘੋਗੀ ਜੀ ਨੇ ਪਹਿਲਾਂ ਹੀ ਦੱਸਤਾ ਵੀ ਬਹਾਨੇ ਹੀ ਹੁੰਦੇ ਆ ਕਿ ਸਮਾਂ ਨਹੀਂ ਹੁੰਦਾ, ਤੁਸੀਂ ਸਾਰਿਆਂ ਨੇ ਸਮਝ ਲਿਆ। ਹੁਣ ਫੋਨ ਆ ਜਾਂਦਾ, ਜਿਵੇਂ ਆਪਾਂ ਸਮਝ ਹੀ ਲਿਆ ਸਾਰੀ ਗੱਲ ਨੂੰ, ਵੀ ਭੱਜੇ ਜਾਂਦੇ ਆ, ਆਪਾਂ ਕਈ ਵਾਰ ਰੋਟੀ ਵੀ ਛੱਡ ਦਿੰਦੇ ਆ। ਡਿਪੈਂਡ ਕਰਦਾ ਵੀ ਅਸੀਂ ਅਹਿਮੀਅਤ ਕਿਸ ਚੀਜ਼ ਨੂੰ ਦਿੰਦੇ ਆ। ਜਿਹਨੇ ਸਮਾਜ ਨੂੰ ਅਹਿਮੀਅਤ ਦਿੱਤੀ ਹੈ, ਉਹਨੇ ਸਰਬੰਸ ਲਾ ਦਿੱਤੇ, ਉਹਨੇ ਮਹਾਭਾਰਤ ਰਚਾ ਦਿੱਤੇ। ਤੇ ਇਸ ਕਰਕੇ ਅੱਜ ਆਪਾਂ ਜਿਹੜਾ ਇਕੱਤਰ ਹੋਏ ਆ, ਕਹਿੰਦੇ ਇਹਦੀ ਖਾਸੀਅਤ ਕੀ ਹੈ, ਖਾਸ ਕੀ ਹੈ? ਮੈਂ ਕਿਹਾ ਵੀ ਖਾਸ ਤਾਂ ਹੁਣ ਡਾਕਟਰ ਸਾਹਿਬ ਤੇ ਸਰ ਗੁਰਪ੍ਰੀਤ ਸਿੰਘ ਘੁੱਗੀ ਦੱਸ ਸਕਦੇ ਆ ਕਿ ਖਾਸ ਕੀ ਹੈ। ਖਾਸ ਤਾਂ ਇਹ ਹੈ ਵੀ ਜਿਹੜਾ ਅੱਜ ਸਮਾਜ ਦੇ ਵਿੱਚ ਸਾਡਾ ਜੀਵਨ ਬਹੁਤ ਹੀ ਸਮੱਸਿਆਵਾਂ ਦੇ ਵਿੱਚ ਘਿਰਿਆ ਹੋਇਆ ਲੱਗਦਾ ਹੈ, ਮੁਸ਼ਕਲਾਂ ਦੇ ਵਿੱਚ ਘਿਰਿਆ ਲੱਗਦਾ ਹੈ, ਵੀ ਸਾਡੇ ਜਿੰਨੇ ਵੀ ਜਿਹੜੇ ਕਹ ਲਓ ਇਨਸਾਨ, ਉਹਦਾ ਜੀਵਨ ਦੇ ਵਿੱਚ ਮੁਸ਼ਕਲਾਂ ਘਟ ਸਕਣ, ਜੀਵਨ ਖੁਸ਼ਹਾਲੀ ਵੱਲ ਵੱਧ ਸਕੇ। ਕਹਿੰਦੇ ਮੁਸ਼ਕਲਾਂ ਤਾਂ ਫਿਰ ਜਿਹੜੇ ਬਹੁਤ ਵੱਡੇ ਵੱਡੇ, ਜਿਹਨਾਂ ਤੁਸੀਂ ਐਗਜ਼ਾਮਪਲਾਂ ਦਿੰਦੇ ਹੁੰਦੇ, ਮੁਸ਼ਕਲਾਂ ਤਾਂ ਉਹਨਾਂ ਨੂੰ ਵੀ ਬਹੁਤ ਆਈਆਂ। ਉਹ ਮੈਂ ਕਿਹਾ ਮੁਸ਼ਕਲਾਂ ਤਾਂ ਭਾਵੇਂ ਜਿੰਨੀਆਂ ਮਰਜ਼ੀ ਆਈਆਂ, ਮੁਸ਼ਕਲਾਂ 'ਚ ਮੁਸਕਰਾਉਂਦੇ ਰਹੇ ਆ ਉਹ। ਤੇ ਅਸੀਂ ਗੱਲ ਮਾੜੀ ਜਿਹੀ ਹੁੰਦੀ ਹੈ ਤੇ ਅਸੀਂ ਰੋਂਦੇ ਰਹਿੰਦੇ ਆ। ਤੇ ਉਹ ਭਾਵੇਂ ਤੱਤੀਆਂ ਤਵੀਆਂ ਤੇ ਬੈਠੇ ਸੀ ਤੇ ਉਹ ਫੇਰ ਵੀ ਤੇਰਾ ਭਾਣਾ ਮਿੱਠਾ ਲਾਗੈ ਗਾਉਂਦੇ ਰਹੇ ਆ ਚਾਂਦਨੀ ਚੌਂਕ ਦੇ ਵਿੱਚ, ਭਾਵੇਂ ਮਨੁੱਖੀ ਹੱਕਾਂ ਲਈ ਮਹਾਭਾਰਤ ਰਚਾਉਣੇ ਭਾਵੇਂ ਸੂਲੀਆਂ ਤੇ ਚੜ੍ਹਨਾ ਪਿਆ, ਉਹ ਹਮੇਸ਼ਾ ਹੀ ਮੁਸਕਰਾਉਂਦੇ ਰਹੇ ਆ ਸਰਬੰਸ ਲਗਾ ਕੇ ਵੀ। ਇਹ ਫਰਕ ਹੈ ਬਹੁਤ ਮਾਈਂਡ ਸੈੱਟ ਦਾ। ਉਹ ਅੱਜ ਮਾਈਂਡ ਸੈੱਟ ਦੀ ਆਪਾਂ ਗੱਲ ਕਰਨ ਵਾਸਤੇ ਖੁੱਲ੍ਹ ਕੇ ਸਵਾਲ ਜਵਾਬ ਸਾਰਿਆਂ ਨੇ ਕਰਨ ਦੀ ਕੋਸ਼ਿਸ਼ ਕਰਨੀ, ਆਪਾਂ ਨੇ ਐਕਸਪੀਰੀਅੰਸ ਸ਼ੇਅਰ ਕਰਨੇ, ਤੁਹਾਡੇ ਕੋਲੋਂ ਵੀ ਸਿੱਖਣ ਨੂੰ ਸਾਨੂੰ ਬਹੁਤ ਕੁਝ ਮਿਲੇਗਾ, ਤੁਹਾਡੇ ਜ਼ਿੰਦਗੀ ਦੇ ਆਪਣੇ ਬਹੁਤ ਤਜਰਬੇ ਹੈ। ਤੇ ਮੈਂ ਬੇਨਤੀ ਕਰਦਾ ਕਿ ਆਪਾਂ ਬਿਨਾਂ ਦੇਰੀ, ਕਿਉਂਕਿ ਇਹ ਗੱਲ ਬੜੀ ਕਲੀਅਰ ਵੀਰ ਜੀ ਉਹਨਾਂ ਨੇ ਕਹਿ ਦਿੱਤੀ ਵੀ ਇਨਫੋਰਮੇਸ਼ਨ, ਇਨਫੋਰਮੇਸ਼ਨ ਤੋਂ ਬਾਅਦ ਉਹ ਨੌਲੇਜ ਹੈਗੀ ਕਿ ਨਹੀਂ, ਕਿਉਂਕਿ ਵਿਦਆਊਟ ਕਲੈਰਿਟੀ ਕੌਨਫੀਡੈਂਸ ਜਿਹੜਾ ਬੜਾ ਖਤਰਨਾਕ ਹੈ। ਅੱਜ ਸਾਡੇ ਜੀਵਨ ਦੇ ਵਿੱਚ ਕਲੈਰਿਟੀ ਹੈ ਨਹੀਂ, ਕੌਨਫੀਡੈਂਸ ਬਹੁਤ ਹੈ। ਅੱਜ ਦਾ ਆਪਣਾ ਸੈਸ਼ਨ ਕਿ ਜਿਹੜਾ ਕੌਨਫੀਡੈਂਸ ਹੈ ਉਹਦੇ ਪਿੱਛੇ ਕਲੈਰਿਟੀ ਹੋਣੀ ਚਾਹੀਦੀ ਹੈ, ਕੋਈ ਲੌਜੀਕ, ਕੋਈ ਰੀਜ਼ਨਿੰਗ ਕੁਛ ਤਾਂ ਹੋਵੇ, ਤਾਂ ਜੋ ਸਾਨੂੰ ਉਹ ਜਿਹੜਾ ਸਾਡਾ ਵਿਸ਼ਵਾਸ ਹੈ, ਸਾਡਾ ਕੌਨਫੀਡੈਂਸ ਹੈ, ਉਸ ਦੇ ਆਧਾਰ ਤੇ ਕੋਈ ਕਦਮ ਪੁੱਟਾਂਗੇ, ਜਿੰਨੀਆਂ ਮਰਜ਼ੀ ਸਮੱਸਿਆਵਾਂ ਆ ਜਾਣ, ਸਾਡੇ ਉਹ ਰੁਕਾਵਟਾਂ ਜਿਹੜੀਆਂ ਸਾਡੇ ਰਸਤੇ ਰੋਕ ਨਹੀਂ ਸਕਦੀਆਂ, ਨਵੇਂ ਨਵੇਂ ਰਸਤੇ ਬਣਾ ਕੇ ਅਸੀਂ ਅੱਗੇ ਵਧ ਸਕਦੇ। ਕਿਉਂ? ਕਿਉਂਕਿ ਉਹਦੇ ਪਿੱਛੇ ਤਜਰਬਾ ਹੈ, ਉਹਦੇ ਪਿੱਛੇ ਐਕਸਪੀਰੀਅੰਸ ਹੈ।
ਤੇ ਉਸ ਤੋਂ ਅੱਗੇ ਵਿਜ਼ਡਮ ਦੀ ਗੱਲ ਕੀਤੀ ਹੈ। ਸੋ ਆਪਾਂ ਨੇ ਕੋਸ਼ਿਸ਼ ਕਰਨੀ ਹੈ, ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਇਹ ਚੀਜ਼ਾਂ ਵਿਚਾਰ ਚੋਂ ਜਨਮ ਲੈਂਦੀਆਂ। ਨਾਨਕ ਸ਼ਬਦ ਵਿਚਾਰੀਆ ਪਾਈਆ ਗੁਣੀ ਨਿਧਾਨ, ਵੀ ਵਿਚਾਰ ਦੇ ਵਿੱਚੋਂ ਤੇ ਗਿਆਨ ਉਪਜਦਾ ਹੈ। ਹਰ ਚੀਜ਼ ਜਿਹੜੀ, ਜਿਵੇਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ ਆਪਾਂ ਵੀ ਜ਼ਿੰਦਗੀ ਦੇ ਵਿੱਚ ਸਮੱਸਿਆਵਾਂ, ਜ਼ਿੰਦਗੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਿਉਣ ਦਾ ਜਿਹੜਾ ਇੱਕੋ ਇੱਕ ਇੰਡੀਕੇਸ਼ਨ ਹੁੰਦੀ ਹੈ ਜੀਵਨ ਦੀ, ਮੁਰਦੇ ਦੀ, ਜੀਵਨ ਦੇ ਮੁਰਦੇ ਦੀ ਤਾਂ ਲਾਈਨ ਹੋ ਸਕਦਾ ਸਿੱਧੀ ਹੁੰਦੀ ਹੋਵੇ, ਹੋ ਸਕਦਾ ਨਹੀਂ, ਆਪਾਂ ਦੇਖਦੇ ਹੀ ਹਾਂ। ਜਿਹੜੇ ਅਪ ਡਾਊਨ ਹੈਗੇ, ਇਹੀ ਦੱਸਦੇ ਆ ਕਿ ਇਹ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਤੋਂ ਜਿਹੜਾ ਹਰ ਕਦਮ ਅਸੀਂ ਰੱਖਦੇ ਹਾਂ, ਹਰ ਕਦਮ, ਯੂਥ ਬੈਠਿਆ ਬਹੁਤ, ਹਰ ਕਦਮ ਸਾਡੀ ਜ਼ਿੰਦਗੀ ਦਾ ਇਮਤਿਹਾਨ ਹੁੰਦਾ ਹੈ। ਜਿਹੜੇ ਮਤਲਬ ਮੁਸ਼ਕਲਾਂ ਤੋਂ ਭੱਜਣਾ ਇੱਕ ਆਸਾਨ ਹੁੰਦਾ, ਪਰ ਆਸਾਨ ਉਸ ਤੋਂ ਬਾਅਦ ਕੀ ਹੁੰਦਾ? ਜਿਵੇਂ ਕੁੱਤਾ ਭੱਜਦਾ ਨਾ ਸਾਡੇ ਪਿੱਛੇ, ਡੌਗੀ ਭੱਜਦਾ ਸਾਡੇ ਪਿੱਛੇ ਤੇ ਅਸੀਂ ਭੱਜ ਲੈਂਦੇ ਹਾਂ ਮੁਸ਼ਕਲਾਂ ਤੋਂ ਡਰ ਕੇ। ਉਹ ਡੌਗੀ ਸਾਡੇ ਪਿੱਛੇ ਪਿੱਛੇ ਭੱਜ ਲੈਂਦਾ ਤੇ ਜੇ ਅਸੀਂ ਉਧਰ ਨੂੰ ਐਕਸ਼ਨ ਲੈਂਦੇ ਹਾਂ ਮਾੜਾ ਜਿਹਾ ਮੂੰਹ ਕਰਕੇ, ਤੇ ਉਹ ਸਾਡੇ ਅੱਗੇ ਅੱਗੇ ਭੱਜ ਲੈਂਦਾ। ਇਸ ਕਰਕੇ ਇਸ ਸੈਸ਼ਨ 'ਚ ਇਹੀ ਦੱਸਣ ਦੀ ਕੋਸ਼ਿਸ਼ ਕਰਦੇ ਵੀ ਘਬਰਾਉਣਾ ਨਹੀਂ ਚਾਹੀਦਾ ਤੇ ਜਿਹੜੇ ਸੰਘਰਸ਼ ਕਰਦੇ ਆ, ਮੁਸ਼ਕਲਾਂ ਤੋਂ ਭੱਜਦੇ ਨਹੀਂ, ਡਰਦੇ ਨਹੀਂ। ਡਰ ਬਹੁਤ ਵੱਡੀ ਸਮੱਸਿਆ ਹੈ ਤੇ ਬਹੁਤ ਵੱਡੀ ਸ਼ਕਤੀ ਵੀ ਹੈਗਾ ਡਰ, ਤੇ ਬਹੁਤ ਵੱਡੀਆਂ ਸਮੱਸਿਆਵਾਂ ਵੀ ਸਾਡੀ ਬਹੁਤ ਵੱਡੀ, ਸਾਡਾ ਇੱਕ ਵੈਰੀ ਵੀ ਹੈਗਾ ਜਿਹੜਾ ਸਾਡੇ ਵਿਕਾਸ ਦੇ ਵਿੱਚ ਰੁਕਾਵਟ ਹੈ ਡਰ, ਇਨਸਿਕਿਉਰਿਟੀ, ਫੀਅਰ, ਜਿਸ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਨਹੀਂ ਲੈਂਦੇ, ਦੁਬਿਧਾ 'ਚ ਪਏ ਰਹਿੰਦੇ ਹਾਂ। ਕੰਮ ਮੁਸ਼ਕਲ ਨਹੀਂ ਹੁੰਦੇ, ਪਰ ਦੋਜਤ ਚੋਂ ਨਿਕਲਣਾ ਮੁਸ਼ਕਲ ਹੁੰਦਾ। ਸੋ ਮੈਂ ਸਮਾਂ ਥੋੜਾ ਜ਼ਿਆਦਾ ਲੈ ਗਿਆ ਤੇ ਤੁਸੀਂ ਖੁੱਲ੍ਹ ਕੇ ਸਵਾਲ ਜਵਾਬ ਕਰਨੇ ਹੈ। ਬਹੁਤ ਹੀ ਪਿਆਰੀਆਂ ਸ਼ਖਸੀਅਤਾਂ ਤੇ ਨੌਲੇਜ ਵਾਲੀਆਂ, ਐਕਸਪੀਰੀਅੰਸ ਵਾਲੀਆਂ ਤੁਹਾਡੇ ਸਾਹਮਣੇ। ਤੁਸੀਂ ਵੀ ਆਪਣੇ ਵਿਚਾਰ ਸ਼ੇਅਰ ਕਰਕੇ ਖੁੱਲ੍ਹ ਕੇ ਆਪਾਂ, ਤਾਂ ਕਿ ਆਪਣੀਆਂ ਸਮੱਸਿਆਵਾਂ ਦੇ, ਜ਼ਿੰਦਗੀ ਭਾਵੇਂ ਬਿਜ਼ੀ ਰਵੇ ਪਰ ਉਹਨੂੰ ਈਜ਼ੀ ਬਣਾਇਆ ਜਾ ਸਕਦਾ ਹੈ। ਸਮਾਜ ਦੇ ਵਿੱਚ ਤੱਥ ਮੌਜੂਦ ਨੇ, ਫੈਕਟ ਮੌਜੂਦ ਨੇ, ਤੱਤ ਵਿਚਾਰਨ ਦੀ ਲੋੜ ਹੈ ਕਿ ਈਜ਼ੀ ਬਣਾਇਆ ਜਾ ਸਕਦਾ ਲਾਈਫ ਨੂੰ। ਜਿੰਨੇ ਮਰਜ਼ੀ ਬਿਜ਼ੀ ਹੈ, ਗੋਲੀਆਂ ਦੋ ਨਹੀਂ ਤਾਂ ਇੱਕ ਖਾ ਕੇ ਤਾਂ ਸੌਂਦੇ ਹੋਣਗੇ, ਚਾਰ ਖਾਣ ਵਾਲੇ ਵੀ ਹੋਣਗੇ। ਤੇ ਇਸ ਕਰਕੇ ਆਪਾਂ ਈਜ਼ੀ ਕਿਵੇਂ ਬਣਾ ਸਕਦੇ ਹਾਂ ਲਾਈਫ ਨੂੰ, ਖੁੱਲ੍ਹ ਕੇ ਵਿਚਾਰਾਂ ਕਰ ਸਕੀਏ। ਸਵਾਲ ਤੁਹਾਡੇ ਵੱਲੋਂ ਹੁਣ ਅਸੀਂ ਉਹਨਾਂ ਦੀ ਇੰਤਜ਼ਾਰ ਕਰਦੇ ਹਾਂ।
ਸਾਡੇ ਸਮਾਜ ਵਿੱਚ ਧਾਰਮਿਕ ਇਕੱਠਾਂ, ਵਿਆਹਾਂ ਸ਼ਾਦੀਆਂ ਤੇ ਹੋਰ ਇਕੱਠਾਂ ਸਮੇਂ ਉੱਚੀ ਉੱਚੀ ਲਗਾਏ ਜਾਂਦੇ ਡੀਜੇ ਸਾਡੀ ਸੁਣਨ ਸ਼ਕਤੀ ਨੂੰ ਕਿਵੇਂ ਪ੍ਰਭਾਵਿਤ ਕਰਦੇ ਹਨ? ਦੱਸਣਾ ਜੀ। ਸਰਦਾਰ ਕਰਮ ਸਿੰਘ ਜੀ ਤੇ ਕੁਲਵੰਤ ਸਿੰਘ ਜੀ ਦਾ ਸਾਂਝਾ ਸਵਾਲ ਹੈ ਜੀ। ਮੇਰੇ ਖਿਆਲ ਇਹਦੇ ਵਿੱਚ ਪ੍ਰਭਾਵਿਤ ਕਰਦੇ ਨੇ ਸੁਣਨ ਸ਼ਕਤੀ ਨੂੰ, ਸਿੱਧੇ ਰੂਪ ਦੇ ਵਿੱਚ ਸਵਾਲ ਹੈ ਕਿ ਫਿਰ ਉਸ ਤੋਂ ਅਗਲਾ ਜਿਹੜਾ ਪੜਾਅ ਹੈ ਕਿ ਮਾਨਸਿਕ ਸਿਹਤ ਤੇ ਕੀ ਅਸਰ ਹੁੰਦਾ। ਸਵਾਲ ਡਾਕਟਰ ਨਿਤਿਨ ਸੇਠੀ ਜੀ ਦੇਣਗੇ ਜਵਾਬ ਜੀ।
ਇਹ ਗੱਲ ਸਹੀ ਹੈ ਕਿ ਸਾਡੇ ਕੰਨ ਦੀ ਜਿਹੜੀ ਸੁਣਨ ਦੀ ਸਮਰੱਥਾ ਹੈ, ਅਸੀਂ ਡੈਸੀਬਲ 'ਚ ਗੱਲ ਕਰਦੇ ਹਾਂ ਕਿ ਇੰਨੇ ਡੈਸੀਬਲ ਤੋਂ ਲੈ ਕੇ ਇੰਨੇ ਡੈਸੀਬਲ ਤੱਕ ਸਾਡੇ ਕੰਨ ਨੂੰ, ਉਸ ਤੋਂ ਘੱਟ ਹੋਏਗਾ ਤਾਂ ਸੁਣਾਈ ਨਹੀਂ ਦੇਵੇਗਾ, ਉਸ ਤੋਂ ਵੱਧ ਹੋਏਗਾ ਤਾਂ ਪਹਿਲਾਂ ਸਾਨੂੰ ਡਿਸਟਰਬੈਂਸ ਕਰੇਗਾ ਤੇ ਹੋਰ ਵੀ ਜ਼ਿਆਦਾ ਵੱਧ ਹੋਏਗਾ ਤਾਂ ਸਾਡੇ ਸਿਸਟਮ ਨੂੰ ਡਿਸਟਰਬ ਕਰੇਗਾ। ਤਾਂ ਉਹਦੇ 'ਚ ਸਾਡੇ ਜਿਹੜੇ ਕੰਨ ਦੇ ਪਰਦੇ ਨੇ, ਉਹਨਾਂ ਤੇ ਨੁਕਸਾਨ ਪਹੁੰਚਾਉਣ ਤੋਂ ਲੈ ਕੇ ਜੇ ਲਗਾਤਾਰ ਉਹ ਚੱਲਦਾ ਰਹਿੰਦਾ ਹੈ ਤਾਂ ਉਹ ਸਾਡੇ ਓਵਰਆਲ ਸਮਝਣ ਦੇ, ਦੇਖਣ ਦੇ ਨਜ਼ਰੀਏ ਨੂੰ ਵੀ ਡਿਸਟਰਬ ਕਰ ਸਕਦਾ ਹੈ। ਥੋੜੀ ਮਾਤਰਾ 'ਚ ਥੋੜੇ ਸਮੇਂ ਲਈ ਚੀਜ਼ ਕੀਤੀ ਗਈ ਬਹੁਤ ਨੁਕਸਾਨਦਾਇਕ ਨਹੀਂ ਹੈ। ਮੈਂ ਇਹਦੇ ਬਿਲਕੁਲ ਅਗੇਂਸਟ ਨਹੀਂ ਕਹਾਂਗਾ ਕਿ ਇਹ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ, ਪਰ ਡਾਕਟਰੀ ਸਮਝ ਦੇ ਨਾਲ ਉਹ ਕੁਝ ਪੱਧਰ ਤੱਕ, ਕੁਝ ਡੈਸੀਬਲ ਲੈਵਲ ਤੱਕ ਤੇ ਬਹੁਤ ਜ਼ਿਆਦਾ ਲੰਬੇ ਸਮੇਂ ਤੱਕ ਨਾ ਚੱਲੇ ਤਾਂ ਉੱਥੋਂ ਤੱਕ ਉਹ ਸਿਹਤ ਤੇ ਨੁਕਸਾਨ ਨਹੀਂ ਕਰੇਗਾ। ਪਰ ਜੇ ਡੈਸੀਬਲ ਲੈਵਲ ਜਾਂ ਡਿਊਰੇਸ਼ਨ ਬਹੁਤ ਵੱਧਦੀ ਹੈ ਤਾਂ ਉਹ ਸਾਨੂੰ ਬਿਲਕੁਲ ਸਾਡੇ ਸੁਣਨ ਦੀ ਸਮਰੱਥਾ ਤੇ ਤੇ ਸਾਡੇ ਮੂਡ, ਸਾਡੇ ਸੋਚਣ ਸਮਝਣ ਦੀ ਸਮਰੱਥਾ ਤੇ ਫਰਕ ਪਾਉਂਦਾ ਹੈ।
ਹਾਂ, ਬਿਲਕੁਲ ਜੀ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਮੈਂ ਉਹਦੇ ਵਿੱਚੋਂ ਸਿਰਫ ਇੱਕ ਗੱਲ ਜਿਹੜੀ ਆਪਣੇ ਹਿਸਾਬ ਨਾਲ ਪਿਕ ਕੀਤੀ ਹੈ ਕਿ ਅੱਜ ਦਾ ਯੂਥ ਸਪੈਸ਼ਲੀ, ਅਸੀਂ ਕਿਸ ਪੱਧਰ ਤੇ ਚਲੇ ਗਏ ਆ ਕਿ ਅਸੀਂ ਉੱਚੀ ਸਾਊਂਡ ਆਪਣੀਆਂ ਗੱਡੀਆਂ 'ਚ, ਆਪਣੇ ਟਰੈਕਟਰਾਂ ਤੇ ਵੀ ਲੈ ਗਏ, ਜੀਪਾਂ ਤੱਕ ਵੀ ਲੈ ਗਏ। ਓਨੇ ਦੀ ਜੀਪ ਨਹੀਂ ਜਿੰਨੇ ਦਾ ਸਾਊਂਡ ਸਿਸਟਮ ਲਾਇਆ, ਓਨੇ ਦਾ ਟਰੈਕਟਰ ਨਹੀਂ ਜਿੰਨੇ ਦਾ ਸਾਊਂਡ ਸਿਸਟਮ ਲਾਇਆ। ਅਸੀਂ ਦੁਨੀਆ ਨੂੰ ਬਿਗਨੈਸ ਦਿਖਾ ਰਹੇ ਹਾਂ ਕਿ ਮੈਂ ਕਿੰਨਾ ਵੱਡਾ ਵਾਂ, ਪਰ ਕਿਸੇ ਦੇ ਗਾਣੇ, ਕਿਸੇ ਕੰਪਨੀ ਦੇ ਬਣੇ ਸਪੀਕਰ 'ਚ, ਕਿਸੇ ਦੇ ਗਾਏ ਹੋਏ ਉੱਚੀ ਉੱਚੀ ਲਾ ਕੇ ਅਸੀਂ ਕਿੱਦਾਂ ਵੱਡੇ ਹੋ ਸਕਦੇ ਹਾਂ? ਮੈਨੂੰ ਤਾਂ ਇਹ ਸਾਈਕੀ ਨਹੀਂ ਸਮਝ ਆਈ। ਔਰ ਇੱਕ ਇਹ ਜਿੱਦਾਂ ਹੁਣ ਦੱਸਿਆ ਗਿਆ ਕਿ ਆਪਾਂ ਵੱਡੇ ਵੱਡੇ ਡੀਜੇ ਲਾ ਕੇ, ਧਾਰਮਿਕ ਸਮਾਗਮ ਵੀ ਚਾਹੇ ਹੋਵੇ ਜਾਂ ਬੱਚੇ ਜਿਨ੍ਹਾਂ ਦੇ ਬਹੁਤ ਨੱਚਦੇ ਨੇ, ਅਸੀਂ ਕਹਿੰਦੇ ਆ "अभी तो ਪਾਰਟੀ शुरू हुई है।" ਉਹਨਾਂ ਨੂੰ ਇਹ ਨਹੀਂ ਪਤਾ ਹੈ ਪਾਰਟੀ ਮੁੱਕਣ ਲੱਗਿਆ ਵੀ ਨਹੀਂ ਪਤਾ ਲੱਗਣਾ ਕਦੋਂ ਮੁੱਕ ਗਈ ਫਿਰ, ਕਿਉਂਕਿ it's a short time pleasure। ਇਹ ਥੋੜੀ ਦੇਰ ਦਾ ਨਸ਼ਾ ਹੈ, ਥੋੜੀ ਦੇਰ ਦਾ ਮਜ਼ਾ ਹੈ, ਸਾਰੀ ਲਾਈਫ ਲਈ ਤੁਹਾਨੂੰ ਮੁੜ ਕੇ ਇਹ ਤੰਗ ਕਰ ਸਕਦਾ ਹੈ, ਮੁਸੀਬਤਾਂ ਖੜੀਆਂ ਕਰ ਸਕਦਾ। ਸੋ ਇਹ ਬੜਾ ਵੈਲਿਡ ਕੁਐਸਚਨ ਸੀ ਔਰ ਡਾਕਟਰ ਨਿਤਿਨ ਜੀ ਨੇ ਬੜੇ ਵਧੀਆ ਤਰੀਕੇ ਨਾਲ ਇਹਦਾ ਆਨਸਰ ਦਿੱਤਾ ਤੇ ਇਹਨੂੰ ਇੱਥੇ ਹੀ ਗੱਲ ਨੂੰ ਖਤਮ ਕਰਦੇ ਹਾਂ ਕਿ ਇਹ ਸਾਡੇ ਵਿਚਾਰਨ ਦੀ ਗੱਲ ਹੈ ਕਿ ਅਸੀਂ ਕਦੇ ਵੀ ਉੱਚੀ ਬੋਲ ਕੇ ਨਾ ਤਾਂ ਰੱਬ ਦਾ ਪ੍ਰਸਾਰ ਕਰ ਸਕਦੇ ਹਾਂ, ਨਾ ਪ੍ਰਚਾਰ ਕਰ ਸਕਦੇ ਹਾਂ ਕਿ ਜੇ ਮੈਂ ਸਪੀਕਰ ਉੱਚੀ ਲਾ ਲਿਆ ਤਾਂ ਮੈਂ ਰੱਬ ਨੂੰ ਜ਼ਿਆਦਾ ਫੈਲਾਤਾ। ਰੱਬ ਨੂੰ ਫੈਲਾਉਣ ਵਾਲਾ ਮੈਂ ਕੌਣ ਆ? ਰੱਬ ਦਾ ਹੀ ਪਸਾਰ ਹੈ ਇਹ ਸਾਰਾ ਪਸਾਰ, ਗੁਰੂ ਸਾਹਿਬ ਦਾ ਹੀ ਕੀਤਾ ਹੋਇਆ ਹੈ, ਮਾਲਕਾਂ ਦਾ। ਮੈਂ ਹੋਰ ਨਹੀਂ ਉਹਨਾਂ ਨੂੰ ਫੈਲਾ ਸਕਦਾ। ਸੋ ਉੱਥੋਂ ਵੀ ਗੁਰੇਜ਼ ਕਰਨਾ ਚਾਹੀਦਾ। ਘਰ ਦੀਆਂ ਪਾਰਟੀਆਂ ਲੋਕਾਂ ਨੂੰ ਡਿਸਟਰਬ ਕਰਨ ਵਾਸਤੇ ਨਹੀਂ ਹੁੰਦੀਆਂ। ਲੋਕੀ ਡਿਸਟਰਬ ਹੋ ਰਹੇ ਨੇ, ਤੁਹਾਡੇ ਬੱਚਿਆਂ ਦੀ ਮੈਂਟਲ ਹੈਲਥ ਖਰਾਬ ਹੋ ਰਹੀ ਹੈ। ਇਹ ਵੱਡਿਆਂ ਨੇ ਧਿਆਨ ਰੱਖਣਾ ਇਸ ਗੱਲ ਦਾ। ਸ਼ੁਕਰੀਆ ਜੀ।
ਵੀਰ ਜੀ, ਤੁਸੀਂ ਵੀ ਆਪਣਾ ਓਪੀਨੀਅਨ ਦੇ ਦਿਓ ਇਸ ਸਵਾਲ ਦਾ।
ਵੀਰ ਜੀ ਹੁਣ ਨੇ ਕਹਿ ਦਿੱਤਾ ਵੀ ਸਵਾਲ ਨੂੰ ਇੱਥੇ ਖਤਮ ਕਰ ਦਈਏ ਤਾਂ ਕਿ ਆਪਾਂ ਨਵੀਆਂ ਚੀਜ਼ਾਂ ਜ਼ਿਆਦਾ ਜ਼ਿਆਦਾ ਲੈ ਸਕੀਏ, ਅਦਰਵਾਈਜ਼
ਠੀਕ ਹੈ ਜੀ, ਠੀਕ ਹੈ। ਜੀ, ਸਵਾਗਤ ਹੈ ਤੁਹਾਡੇ ਓਪੀਨੀਅਨ ਦਾ। ਤੇ ਅਗਲਾ ਸਵਾਲ ਜੀ, ਹੱਥ ਖੜਾ ਕਰੋ। ਹਾਂਜੀ, ਮਾਈਕ ਪਲੀਜ਼ ਜੀ। ਸਟੂਡੈਂਟ ਪਹਿਲਾਂ, ਉਸ ਤੋਂ ਬਾਅਦ ਉਧਰ ਲੈਣਾ, ਧਿਆਨ ਰੱਖਿਆ ਕਰੋ। ਹਾਂਜੀ, ਆਪਣਾ ਨਾਮ ਤੇ ਸਵਾਲ।
Good evening sir, my name is Isha. ਜਿਵੇਂ ਕਿ ਸਾਡੀ ਡੇਲੀ ਲਾਈਫ ਵਿੱਚ ਹੁਣ ਸਟ੍ਰੈਸ ਵੱਧਦਿਆ ਜਾ ਰਿਹਾ ਹੈ, ਅਸੀਂ ਉਹਦੇ ਨਾਲ ਕਿੱਦਾਂ ਮੈਨੇਜ ਕਰ ਸਕਦੇ ਹਾਂ? ਤੁਸੀਂ ਸਾਨੂੰ ਕੁਝ ਟਿਪਸ ਦੇ ਸਕਦੇ ਹੋ?
ਦੇਖੋ, ਹੁਣ ਤੱਕ ਦੀ ਡਿਸਕਸ਼ਨ 'ਚ ਜੋ ਟਿਪਸ ਮਿਲੀਆਂ ਨੇ ਕਿ ਆਪਣੀ ਪ੍ਰੋਬਲਮਾਂ ਦੇ ਵਿੱਚੋਂ ਸੋਲੂਸ਼ਨ ਲੱਭੀਏ, ਇੱਕ ਨੰਬਰ। ਦੋ ਨੰਬਰ, ਕਮਿਊਨੀਕੇਟ ਕਰੀਏ, ਆਪਣੇ ਆਸ-ਪਾਸ ਲੋਕ ਰੱਖੀਏ ਜਿਨ੍ਹਾਂ ਨਾਲ ਅਸੀਂ ਗੱਲ ਕਰ ਸਕਦੇ ਹਾਂ, ਤੇ ਆਪ ਵੀ ਕਿਸੇ ਨਾ ਕਿਸੇ ਦਾ ਉਹ ਇਨਸਾਨ ਬਣੀਏ ਜੋ ਕਿਸੇ ਲਈ ਗੱਲ ਕਰ ਸਕਦੇ ਹਾਂ, ਠੀਕ ਹੈ? ਸੋ ਕਮਿਊਨੀਕੇਸ਼ਨ ਸਭ ਤੋਂ ਵੱਡੀ ਕੀ ਹੈ। ਦੂਜਾ, ਆਪਣੀ ਇੰਜੋਇਮੈਂਟ ਦੇ ਉਹ ਤਰੀਕੇ ਜੋ ਕਿ ਛੋਟੀ ਛੋਟੀ ਚੀਜ਼ਾਂ, ਉਹ ਕਾਗਜ਼ ਪੈਨ ਲੈ ਕੇ ਡਰਾਇੰਗ ਕਰਨਾ ਜਾਂ ਸ਼ਾਮ ਨੂੰ ਸੈਰ ਕਰਨ ਨਿਕਲਣਾ ਜਾਂ ਕੁਝ ਵੀ ਐਵੇਂ ਦੀ ਚੀਜ਼ ਹੋ ਸਕਦੀ ਹੈ, ਹੈ ਨਾ? ਕੋਈ ਸਟੈਂਪ ਕਲੈਕਸ਼ਨ ਕਰਨਾ। ਪੁਰਾਣੇ ਜ਼ਮਾਨੇ 'ਚ ਲੋਕੀ ਐਵੇਂ ਦੀਆਂ ਹੌਬੀਆਂ ਰੱਖਦੇ ਸੀਗੇ। ਅੱਜ ਕੱਲ੍ਹ ਸਟੈਂਪਸ ਹੀ ਨਹੀਂ ਹੈਗੀਆਂ, ਚਿੱਠੀਆਂ ਹੀ ਨਹੀਂ ਭੇਜਦੇ ਲੋਕ, ਸਟੈਂਪ ਕਲੈਕਸ਼ਨ ਕਿੱਥੋਂ ਕਰਨੀ ਹੈ? ਗਾਰਡਨਿੰਗ ਕਰਨਾ, ਕੋਈ ਵੀ ਐਵੇਂ ਦੇ ਛੋਟੇ ਛੋਟੇ ਸ਼ੌਂਕ ਜਿਹੜੇ ਤੁਹਾਨੂੰ ਖੁਸ਼ੀ ਦਿੰਦੇ ਨੇ, ਉਹਨਾਂ 'ਚ ਇੰਗੇਜ ਹੋਈਏ ਤੇ ਗੱਲਬਾਤ ਕਰਨ ਲਈ ਆਪਣੇ ਆਸ-ਪਾਸ ਸੁਸਾਇਟੀ ਰੱਖੀਏ। ਪ੍ਰੋਬਲਮ ਨੂੰ ਦੇਖੀਏ, ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰੀਏ। ਸਿਰਫ ਇਹ ਕਿ ਮੈਂ ਫਸ ਗਿਆ, ਇਹ ਮੇਰੇ ਨਾਲ ਕਿਉਂ ਹੋ ਗਿਆ, ਆਪਣੇ ਆਪ ਨੂੰ ਵਿਚਾਰਾ ਸਮਝਣ ਦੀ ਜਗ੍ਹਾ ਤੇ ਉੱਥੇ ਹੱਲ ਲੱਭਣ ਦੀ ਕੋਸ਼ਿਸ਼ ਕਰੀਏ, ਲੋਕਾਂ ਦੇ ਨਾਲ ਸਲਾਹ ਕਰੀਏ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ।
ਸੋ ਬਾਕੀ ਮੈਂਟਲ ਹੈਲਥ ਅਵੇਅਰਨੈਸ ਇਸ ਪ੍ਰੋਗਰਾਮ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਗੁਰਪ੍ਰੀਤ ਘੁੱਗੀ ਸਾਡੇ ਨਾਲ ਮੌਜੂਦ ਨੇ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੈ ਕਿ ਸਮਾਜ ਦੇ ਵਿੱਚ ਜੋ ਇਨਸਾਨ ਹੈਗਾ, ਉਸ ਦੀ ਮੈਂਟਲ ਹੈਲਥ ਇਸ ਕਦਰ ਜਿਹੜੀ ਕਿ ਵਿਗੜੀ ਹੈ, ਉਸ ਦੀ ਵੱਡੀ ਵਜ੍ਹਾ ਕੀ ਮੰਨਦੇ ਹੋ?
ਉਹਦਾ ਐਨਵਾਇਰਮੈਂਟ ਤੇ ਉਹਦੀਆਂ ਇੱਛਾਵਾਂ, ਇਹ ਵੱਡਾ ਕਾਰਨ ਹੈ। ਕਈ ਵਾਰ ਸਾਡੀਆਂ ਇੱਛਾਵਾਂ ਸਾਡੇ ਲਈ ਮੁਸੀਬਤ ਬਣ ਜਾਂਦੀਆਂ। ਸਾਡੀ ਉਨੀ ਯੋਗਤਾ ਨਹੀਂ ਹੁੰਦੀ ਜੋ ਅਸੀਂ ਹਾਸਲ ਕਰਨਾ ਚਾਹੁੰਦੇ ਹੁੰਦੇ ਆ, ਜਾਂ ਅਸੀਂ ਆਪਣੇ ਦਾਇਰੇ ਤੋਂ ਵੱਡੀਆਂ ਚੀਜ਼ਾਂ ਐਕਸਪੈਕਟ ਕਰਦੇ ਹਾਂ, ਜਦੋਂ ਨਹੀਂ ਹੁੰਦੀਆਂ ਫਿਰ ਅਸੀਂ ਸਟ੍ਰੈਸ ਵਿੱਚ ਚਲੇ ਜਾਂਦੇ ਹਾਂ। ਕਈ ਵਾਰੀ ਅਸੀਂ ਕਿਸੇ ਤੋਂ ਕੰਪਲੈਕਸ ਲੈ ਕੇ ਕਿਸੇ ਵਰਗਾ ਬਣਨਾ ਚਾਹੁੰਦੇ ਹਾਂ। ਉਹ ਵੀ ਮੇਰੀ ਇੱਛਾ ਹੈ ਨਾ ਕਿ ਮੈਂ ਵੀ ਇਦਾਂ ਦਾ ਬਣਨਾ। ਉਹਦੇ ਹਾਲਾਤ ਮੇਰੇ ਹਾਲਾਤਾਂ 'ਚ ਫਰਕ ਹੈ, ਉਹਦੀਆਂ ਸਿਚੁਏਸ਼ਨਸ ਜਾਂ ਉਹਦੇ ਕੈਲੀਬਰ ਦੇ ਵਿੱਚ ਤੇ ਮੇਰੇ ਕੈਲੀਬਰ 'ਚ ਫਰਕ ਹੈ, ਉਹ ਚੀਜ਼ ਸਟ੍ਰੈਸ ਦੇ ਦਿੰਦੀ ਹੈ, ਹਨਾ? ਦੂਜੀ ਗੱਲ ਇਹ ਹੈ ਕਿ ਮੇਰਾ ਐਨਵਾਇਰਮੈਂਟ ਕਿੱਦਾਂ ਦਾ। ਕਈ ਵਾਰੀ ਮੇਰਾ ਐਨਵਾਇਰਮੈਂਟ ਹੀ ਮੈਨੂੰ ਮੈਂਟਲੀ ਇੰਨਾ ਸਟ੍ਰੈਸ ਦੇ ਦਿੰਦਾ ਕਿ ਮੈਂ ਕਿਸੇ ਡਿਪਰੈਸ਼ਨ 'ਚ ਚਲਾ ਜਾਂਦਾ। ਸੋ ਉਹ ਐਨਵਾਇਰਮੈਂਟ ਨੂੰ ਲੱਤ ਮਾਰ ਕੇ ਪਰੇ ਕਰ ਦਿਓ ਜਿਹੜਾ ਤੁਹਾਨੂੰ ਸਟ੍ਰੈਸ ਦੇ ਰਿਹਾ, ਤੁਹਾਡਾ ਕਰੈਕਟਰ ਜਿਹੜਾ ਉਹਨੂੰ ਖਰਾਬ ਕਰ ਰਿਹਾ, ਤੁਹਾਡੀ ਪੀਸ ਆਫ ਮਾਈਂਡ ਨੂੰ ਖਰਾਬ ਕਰ ਰਿਹਾ। ਸੋ ਇਹਦੇ ਤੋਂ ਬਚਣਾ ਚਾਹੀਦਾ।
ਸੋ ਬਾਕੀ ਅੱਜ ਦੇ ਸਮੇਂ ਦੇ ਵਿੱਚ ਇਨਸਾਨ ਦੂਜੇ ਦੀ ਖੁਸ਼ੀ ਦੇ ਵਿੱਚ ਖੁਸ਼ ਹੋਣਾ ਭੁੱਲ ਗਿਆ, ਸਗੋਂ ਜੈਲਸ ਫੀਲ ਕਰਦਾ ਕਿ ਇਸਨੇ ਇਹ ਕਿਵੇਂ ਕਰ ਲਿਆ।
ਨਹੀਂ, ਇਹ ਸ਼ੁਰੂ ਤੋਂ ਵੀ ਇਦਾਂ ਸੀ, ਤਾਂ ਹੀ ਐਡੇ ਐਡੇ ਵੱਡੇ ਰਾਜਿਆਂ ਦੀਆਂ ਲੜਾਈਆਂ ਹੁੰਦੀਆਂ ਸੀ ਨਾ। ਇਹ ਸ਼ੁਰੂ ਤੋਂ ਰਿਹਾ, ਇਹ ਅੱਜ ਨਹੀਂ ਲੱਗ ਪਿਆ। ਹਾਂ, ਇਹ ਵੀ ਹੁਣ ਮਾਈਕਰੋ ਲੈਵਲ ਤੇ ਆ ਗਿਆ, ਛੋਟੀਆਂ ਛੋਟੀਆਂ ਇੱਛਾਵਾਂ ਤੇ ਵੀ ਲੋਕ ਆਪਸ 'ਚ ਲੜਨ ਲੱਗ ਗਏ ਨੇ, ਇੱਕ ਦੂਜੇ ਤੋਂ ਵੱਡਾ ਵੱਡੇ ਸਾਬਤ ਕਰਨ ਦੀ ਵੀ ਮੈਂ ਤੇਰੇ ਤੋਂ ਵੱਡਾ ਵਾਂ। ਉਹ ਲੜਾਈ ਦੇ ਵਿੱਚ ਅਸੀਂ ਹੋਰ ਆਪਣਾ ਨੁਕਸਾਨ ਕਰ ਲਿਆ।
ਸੋ ਕੀ ਲੱਗਦਾ ਕਿ ਜੁਆਇੰਟ ਫੈਮਿਲੀ ਤੋਂ ਸਿੰਗੂਲਰ ਜਿਹੜੇ ਹੋ ਗਏ ਨੇ, ਉਹ ਵੀ ਇਹ ਥੋੜੀ ਸੋਚ ਦਾ ਇੱਕ ਵੱਡਾ ਕਾਰਨ ਹੈ?
ਭਾਜੀ, ਹੁਣ ਬਾਕੀ ਦੀ ਗੱਲ ਕਰ ਲਈ। ਮੈਂ ਉਹੀ ਕਹਿ ਰਿਹਾ ਜੀ, ਐਨਵਾਇਰਮੈਂਟ ਕੀ ਹੈ? ਅਸੀਂ ਆਪਣੇ ਪਰਿਵਾਰ ਤਾਂ ਛੱਡ ਤੇ ਵੱਡੇ ਪਰਿਵਾਰਾਂ ਤੋਂ ਅਸੀਂ ਆਪਣੀਆਂ ਨਿਊਕਲੀਅਰ ਫੈਮਿਲੀਜ਼ ਤੇ ਆ ਗਏ, ਹਨਾ? ਛੋਟੇ ਪਰਿਵਾਰ ਹੋ ਗਏ ਸਾਡੇ। ਵੱਡੇ ਪਰਿਵਾਰ ਮਤਲਬ ਲੋਕਾਂ ਦੇ ਐਗਜ਼ਾਮਪਲ ਹੈ, 30-30 ਮੈਂਬਰਾਂ ਦੇ ਪਰਿਵਾਰ ਵੀ ਹੁੰਦੇ ਸੀ। 14 ਮੈਂਬਰ ਤਾਂ ਅਸੀਂ ਘਰ ਦੇ ਇਕੱਠੇ ਰਹੇ ਹਾਂ ਜੀ। ਹੁਣ ਆਪਣੇ ਮਜਬੂਰੀਆਂ 'ਚ, ਕੰਮਾਂ ਕਾਰਾਂ 'ਚ ਇੱਧਰ ਉੱਧਰ ਹੋਏ ਆ। ਸੋ ਕਹਿਣ ਦਾ ਮਤਲਬ ਕਿ ਜਦੋਂ ਸਾਂਝੇ ਪਰਿਵਾਰ ਹੁੰਦੇ ਸੀ, ਉਹ ਇੱਕ ਐਨਵਾਇਰਮੈਂਟ ਤੁਹਾਡੇ ਲਈ ਤੁਹਾਡਾ ਦਰਦ ਰੱਖਣ ਵਾਲਾ ਐਨਵਾਇਰਮੈਂਟ ਹੁੰਦਾ ਸੀ। ਹੁਣ ਐਨਵਾਇਰਮੈਂਟ ਕੀ ਹੈ ਕਿ ਮੈਂ ਆਪਣੇ ਸਾਥੀ ਆਪ ਲੱਭੇ ਹੋਏ ਨੇ, ਕੁਛ ਤਾਂ ਮੈਨੂੰ ਫੇਸਬੁੱਕ ਤੋਂ ਲੱਭੇ, ਕੁਛ ਜ਼ਿੰਦਗੀ 'ਚ ਤੁਰੇ ਜਾਂਦੇ ਉੱਦਾਂ ਹੀ ਮੇਰੇ ਬਿਜ਼ਨਸ 'ਚ ਨਾਲ ਜੁੜੇ, ਤਾਂ ਮੈਨੂੰ ਲੱਗਣ ਲੱਗ ਪਿਆ ਕਿ ਮੇਰੇ ਵੈਲ ਵਿਸ਼ਰ ਨੇ।
ਅਸੀਂ ਇੱਕ ਮਸਨੂਈ ਫੈਮਿਲੀ ਕ੍ਰੀਏਟ ਕਰ ਲਈ ਆਪਣੀ, ਜਿਹਨੂੰ ਅਸੀਂ ਕਹਿੰਦੇ ਜਾਅਲੀ ਪਰਿਵਾਰ ਆਪਣਾ ਇੱਕ ਇਕੱਠਾ ਕਰ ਲਿਆ ਕਿ ਆਹ ਮੇਰਾ ਭਰਾ ਹੈ, ਆਹ ਭਾਈ ਮੇਰੇ ਨਾਲ ਇਹਦਾ ਪਿਓ ਪੁੱਤ ਵਾਲਾ ਰਿਸ਼ਤਾ ਬਈ ਇਹ ਸਾਡਾ, ਅਸੀਂ ਕ੍ਰੀਏਟ ਕਰ ਲਿਆ, ਜਦ ਕਿ ਜਿਨ੍ਹਾਂ ਨਾਲ ਅਸਲੀ ਰਿਸ਼ਤੇ ਸੀ ਉਹ ਅਸੀਂ ਪਿੱਛੇ ਕਰ ਦਿੱਤੇ।
ਹੂੰ ਹੂੰ
ਉਹ ਤੁਹਾਡੇ ਦੁੱਖ ਦਰਦ ਵਿੱਚ ਤੁਹਾਡੇ ਨਾਲ ਚੱਲਣ ਵਾਲੇ ਸੀਗੇ।
ਹੂੰ
ਐਨਵਾਇਰਮੈਂਟ ਅਸੀਂ ਆਪਣਾ ਚੇਂਜ ਕਰਦੇ ਕਰਦੇ ਬੜਾ ਕੁਝ ਚੇਂਜ ਕਰ ਲਿਆ, ਉਹ ਚੀਜ਼ਾਂ ਸਾਡੇ ਲਈ ਸਟ੍ਰੈਸ ਦਾ ਕਾਰਨ ਬਣ ਰਹੀਆਂ ਨੇ।
ਸੋ ਦਿਖਾਵੇ ਦੀ ਦੁਨੀਆ ਦੇ ਵਿੱਚ ਲੋਕੀ ਫਸ ਕੇ ਰਹਿ ਗਏ ਹੈਗੇ।
ਬਿਲਕੁਲ ਜੀ, ਦਿਖਾਵਾ, ਝੂਠ ਜਿਹੜਾ ਔਰ ਬ੍ਰਾਂਡਿੰਗ, ਸੈਲਫ ਬ੍ਰਾਂਡਿੰਗ ਨੂੰ ਭੁੱਲ ਕੇ ਵੀ ਮੈਂ ਕੌਣ ਆ, ਆਪਣਾ ਕਿਰਦਾਰ ਦੱਸਣ ਦੀ ਬਜਾਏ ਮੈਂ ਪਾਇਆ ਕੀ ਹੈ, ਉਹ ਕਿਰਦਾਰ ਬਣ ਗਿਆ। ਮਤਲਬ ਅਸੀਂ ਸਾਡੇ ਘਰ ਜਦੋਂ ਕੋਈ ਗੈਸਟ ਆਉਂਦਾ, ਸਾਡੀ ਜਾਨ ਨਿਕਲੀ ਹੁੰਦੀ ਹੈ ਕਿ ਅਸੀਂ ਇਹਨੂੰ ਦੱਸ ਦਈਏ ਵੀ ਅਸੀਂ ਚਾਦਰਾਂ ਕਿਹੜੇ ਬ੍ਰਾਂਡ ਦੀਆਂ ਵਿਛਾਈਆਂ ਨੇ।
ਹੂੰ
ਅਸੀਂ ਚਾਦਰ ਵਿਛਾ ਕੇ ਵੀ ਜੇ ਇਹੀ ਕਹਿਣਾ ਨਾ, ਇਹ ਤਾਂ ਕੱਲ੍ਹ ਹਸਬੈਂਡ ਲੈ ਕੇ ਆਏ ਸੀ ਫਲਾਣੇ ਉਹਨਾਂ ਨੇ, ਮੈਂ ਕਿਹਾ ਅੱਜ ਉਹੀ ਵਿਛਾਉਂਦੇ ਹਾਂ ਤੁਹਾਡੇ ਵਾਸਤੇ।
ਜੀ।
ਮੈਂ ਦੱਸਣਾ ਹੈ ਕਿ ਮੇਰੇ ਕੋਲ LV ਦੀ ਮੈਂ ਬੈੱਡ ਸ਼ੀਟ ਮੰਗਾਈ ਸੀ, ਤੁਹਾਡੇ ਲਈ ਉਹ ਵਿਛਾਈ ਹੈ ਮੈਂ, ਹੈ ਨਾ। ਇਹਦਾ ਮਤਲਬ ਕੰਪਲੈਕਸ ਹੈ ਨਾ। ਔਰ ਅਗਲੇ ਨੇ ਵੀ ਉਹਦੇ 'ਤੇ ਸੌਂ ਕੇ ਕਹਿਣਾ ਮੈਨੂੰ ਤਾਂ ਡੁਪਲੀਕੇਟ ਲੱਗਦੀ ਹੈ, ਫਸਟ ਕਾਪੀ ਲਿਆਂਦੀ ਹੋਣੀ, ਅਸਲੀ ਤਾਂ ਹੈ ਨਹੀਂ। ਉਹਨੇ ਕਿਹੜਾ ਤੁਹਾਨੂੰ ਜਾਣ ਲੱਗਿਆ ਸ਼ਾਬਾਸ਼ ਦੇ ਕੇ ਜਾਣੀ ਹੈ।
ਚਲੋ ਤੁਹਾਡਾ ਇੱਕ
ਸੋ ਕੰਪਲੈਕਸ ਦੇ ਮਾਰੇ ਹੋਏ ਲੋਕ ਅਸੀਂ ਇੱਕ ਦੂਸਰੇ ਨੂੰ ਸਟ੍ਰੈਸ ਦੇਣ 'ਚ ਮਿੰਟ ਨਹੀਂ ਲਾਉਂਦੇ। ਦੋ ਜਨਾਨੀਆਂ ਵੀ ਇਕੱਠੀਆਂ ਬੈਠੀਆਂ ਹੋਣ, ਉਹ ਆਪਣੇ ਬੱਚਿਆਂ ਦੀ ਵਡਿਆਈ ਕਰਦੇ ਕਰਦੇ ਇੱਕ ਦੂਜੇ ਨੂੰ ਕੰਪਲੈਕਸ ਦੇਈ ਜਾਂਦੀਆਂ ਨੇ। ਇਹ ਮਾੜੀ ਗੱਲ ਹੈ। ਇੱਕ ਦੂਜੇ ਦੀ ਖੁਸ਼ੀ 'ਚ ਖੁਸ਼ ਰਹਿਣਾ ਸਿੱਖੋ, ਜ਼ਿੰਦਗੀ ਬੜੀ ਸਰਲ ਹੈ।
ਘੁੱਗੀ ਸਾਹਿਬ, ਆਰਥਿਕ ਤੌਰ ਤੇ ਤਾਂ ਅਸੀਂ ਬਹੁਤ ਮਜ਼ਬੂਤ ਹੋ ਗਏ, ਤਰੱਕੀਆਂ ਵੀ ਬਹੁਤ ਕਰ ਲਈਆਂ, ਪਰ ਮਾਨਸਿਕ ਪੱਧਰ ਤੇ ਜਿਹੜਾ ਦਿਨੋਂ ਦਿਨ ਗਿਰਦੇ ਜਾ ਰਹੇ ਹਾਂ, ਕੀ ਕਹੋਗੇ?
ਆਰਥਿਕ ਪੱਧਰ ਨੂੰ ਸਾਨੂੰ ਲੱਗਦਾ ਕਿ ਅਸੀਂ ਆਰਥਿਕ ਪੱਧਰ 'ਤੇ ਬਹੁਤ ਸਟਰੋਂਗ ਹੋ ਗਏ। ਆਰਥਿਕ ਪੱਧਰ 'ਤੇ ਸਟਰੋਂਗ ਹੋਣ ਦੇ ਚੱਕਰ ਵਿੱਚ ਵੀ ਅਸੀਂ ਬੈਂਕ ਲੋਨ ਕਿੰਨੇ ਲੈ ਲਏ, ਇੱਧਰੋਂ ਉੱਧਰੋਂ ਗਲਤ ਤਰੀਕੇ ਨਾਲ ਮਾਇਆ ਕਿੰਨੀ ਇਕੱਠੀ ਕਰ ਲਈ, ਜਾਂ ਉਹਦੇ ਪਿੱਛੇ ਭੱਜਦਿਆਂ ਨੇ ਗਲਤੀਆਂ ਕਿੰਨੀਆਂ ਜ਼ਿੰਦਗੀ 'ਚ ਕੀਤੀਆਂ। ਆਰਥਿਕ ਪੱਧਰ 'ਤੇ ਮਜ਼ਬੂਤ ਹੋਣ ਦੇ ਚੱਕਰ ਦੇ ਵਿੱਚ ਉਹ ਗਲਤੀਆਂ ਵੀ ਸਾਡੇ ਸਟ੍ਰੈਸ ਦਾ, ਡਿਪਰੈਸ਼ਨ ਦਾ ਕਾਰਨ ਬਣਦੀਆਂ ਨੇ। ਸੋ ਮੈਨੂੰ ਲੱਗਦਾ ਨਹੀਂ ਕਿ ਆਰਥਿਕ ਪੱਧਰ ਤੁਹਾਡੀ ਕਿਰਦਾਰ ਲਈ ਕੋਈ ਇੰਪੋਰਟੈਂਟ ਚੀਜ਼ ਹੈ। ਤੁਹਾਡਾ ਕਰੈਕਟਰ ਤੁਹਾਡੇ ਪੈਸੇ ਨਾਲ, ਤੁਹਾਡੀ ਦੌਲਤ ਨਾਲ, ਤੁਹਾਡੀ ਕੋਠੀ ਜਾਂ ਤੁਹਾਡੀਆਂ ਗੱਡੀਆਂ ਨਾਲ ਨਹੀਂ ਨਾਪਿਆ ਜਾ ਸਕਦਾ। ਉਹਦੇ ਨਾਲ ਸਿਰਫ ਗਲੈਮਰਾਈਜ਼ ਕੀਤਾ ਜਾ ਸਕਦਾ, ਉਹਦੇ ਨਾਲ ਪ੍ਰਭਾਵਿਤ ਨਹੀਂ ਕੀਤਾ ਜਾ ਸਕਦਾ। ਸੋ ਪ੍ਰਭਾਵ ਹਮੇਸ਼ਾ ਤੁਹਾਡੀ ਪਰਸਨੈਲਿਟੀ ਦਾ, ਤੁਹਾਡੇ ਵਜੂਦ ਦਾ, ਤੁਹਾਡੀ ਸ਼ਖਸੀਅਤ ਦਾ ਹੀ ਹੁੰਦਾ, ਜੋ ਮਰਜ਼ੀ ਕਰ ਲਓ।
ਜੀ, ਮਾਨਸਿਕ ਤੌਰ ਤੇ ਸਮਾਜ
ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਦੇਖਿਆ ਤੁਸੀਂ ਦੁਨੀਆ 'ਚ ਵੀ ਇਹਦਾ ਬੁੱਤ ਤਾਂ ਲੱਗਾ ਅਮੀਰ ਬੜਾ ਸੀ, ਬੜੇ ਬੜੇ ਹੋ ਕੇ ਚਲੇ ਗਏ? ਹਾਂ, ਇਹ ਬੰਦਾ ਰਾਈਟਰ ਬਹੁਤ ਅੱਛਾ ਸੀ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਸਮਾਜ ਸੇਵੀ ਸੀ, ਇਹਨੇ ਸੁਸਾਇਟੀ ਲਈ ਆਹ ਕੀਤਾ, ਉਹਦਾ ਬੁੱਤ ਲੱਗਾ ਹੋਏਗਾ। ਇਹ ਬੰਦਾ ਇੱਕ ਦੁਨੀਆ ਨੂੰ ਇੱਕ ਨਵੀਂ ਡਾਇਰੈਕਸ਼ਨ ਦੇਣ ਵਾਲਾ ਇੱਕ ਲੀਡਰ ਸੀ ਜਾਂ ਇੱਕ ਕਮਿਊਨਿਟੀ ਲਈ ਲੜਨ ਵਾਲਾ, ਚਾਹੇ ਉਹ ਨੈਲਸਨ ਮੰਡੇਲਾ, ਉਹਦਾ ਬੁੱਤ ਲੱਗਾ ਤੁਹਾਨੂੰ ਮਿਲ ਜਾਏਗਾ ਕਿ ਲੀਡਰ ਵੀ ਹੈ, ਲੋਕਾਂ ਲਈ ਲੜਿਆ। ਪਰ ਕਦੇ ਕਿਸੇ ਅਮੀਰ ਬੰਦੇ ਦਾ ਬੁੱਤ ਲੱਗਾ ਮੈਨੂੰ ਦਿਖਾ ਦਿਓ। ਇੱਥੋਂ ਇਹ ਸਿੱਖ ਲਓ ਕਿ ਅਮੀਰੀ ਤੁਹਾਡੇ ਸ਼ਖਸੀਅਤ ਦੀ ਕੋਈ ਪਹਿਚਾਣ ਨਹੀਂ। ਕਦੇ ਕਿਸੇ ਬੰਦੇ ਦਾ ਮੈਨੂੰ ਬੁੱਤ ਲੱਗਾ ਦਿਖਾ ਦਿਓ ਕਿ ਬ੍ਰਾਂਡ ਬੜੇ ਅੱਛੇ ਪਾਉਂਦਾ ਸੀ, ਇਹਦਾ ਤਾਂ ਬੁੱਤ ਲੱਗਾ। ਕਦੇ ਕਿਸੇ ਬੰਦੇ ਦਾ ਬੁੱਤ ਲੱਗਾ ਦਿਖਾ ਦਿਓ ਵੀ ਇਹ ਖਰਚੇ ਬਹੁਤ ਕਰਦਾ ਸੀ, ਇਹ ਮਹਿੰਗੀਆਂ ਮਹਿੰਗੀਆਂ ਫੋਟੋਆਂ ਥਾਵਾਂ ਤੇ ਜਾ ਕੇ ਫੋਟੋਆਂ ਪਾਉਂਦਾ ਸੀ ਕਿ ਅੱਜ ਮੈਂ ਇੱਥੇ ਆਇਆ, ਅੱਜ ਮੈਂ ਕਰੂਜ਼ ਤੇ ਜਾ ਰਿਹਾ। ਉਹਦਾ ਸਟੈਚੂ ਨਹੀਂ ਲੱਗਦਾ, ਉਹ ਸਿਲੇਬਸ 'ਚ ਨਹੀਂ ਪੜ੍ਹਾਇਆ ਜਾਂਦਾ, ਉਹਦੀ ਗਾਥਾ ਨਹੀਂ ਗਾਈ ਜਾਂਦੀ। ਗਾਥਾ ਹਮੇਸ਼ਾ ਸ਼ਖਸੀਅਤ ਦੀ ਗਾਈ ਜਾਂਦੀ ਹੈ।
ਇੱਕ ਮਾਨਸਿਕ ਤੌਰ ਤੇ ਬਿਮਾਰੀਆਂ ਨੂੰ ਲੈ ਕੇ ਜਿਹੜਾ ਕੈਂਪ ਲਾਇਆ ਗਿਆ, ਪਰ ਇਸ Prabh Aasra ਦੇ ਵਿੱਚ ਬਹੁਤ ਜ਼ਿਆਦਾ ਅਮੀਰ ਘਰਾਂ ਦੇ ਬਜ਼ੁਰਗ ਜਿਹੜੇ ਇਸ ਜਗ੍ਹਾ ਉੱਤੇ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ ਦਾਖਲ ਨੇ, ਤਾਂ ਇਕੱਲੇ ਪੈਸੇ ਵਿੱਚ ਦੌੜ ਲੱਗੀ ਹੋਈ ਹੈ ਜੀ, ਆਪਣੇ ਬਜ਼ੁਰਗਾਂ ਨੂੰ ਭੁੱਲਦੇ ਜਾ ਰਹੇ ਨੇ।
ਯਾਨੀ ਕਿ ਬਹੁਤ ਸਮਝਣ ਲੱਗੇ ਨੇ।
ਇਹ ਵੀ ਤਾਂ ਮੈਂ ਕਹਿ ਰਿਹਾ ਨਾ ਕਿ ਇੱਕ ਮਾਨਸਿਕ ਬਿਮਾਰੀ ਹੈ ਨਾ, ਇਹਨਾਂ 'ਚ ਨਹੀਂ ਹੈਗੀ, ਇਹਨਾਂ ਦੇ ਬੱਚਿਆਂ 'ਚ ਹੈ, ਜਿਨ੍ਹਾਂ ਨੂੰ ਆਪਣੇ ਮਾਂ ਪਿਓ ਦੀ ਵੈਲਿਊ ਖਤਮ ਹੋ ਗਈ, ਜਿਨ੍ਹਾਂ ਨੂੰ ਉਹਨਾਂ ਬਜ਼ੁਰਗਾਂ ਦਾ ਪਤਾ ਹੀ ਨਹੀਂ ਕਿ ਉਹਨਾਂ ਨੇ ਜ਼ਿੰਦਗੀ 'ਚ ਕਿਹੜੇ ਕਿਹੜੇ ਜਫਰ ਜਾਲ ਕੇ, ਕੀ ਕੀ ਕੁਰਬਾਨ ਕਰਕੇ ਇੱਥੇ ਤੱਕ ਤੁਹਾਨੂੰ ਲਿਆਂਦਾ।
ਹਾਂਜੀ, ਬਿਲਕੁਲ।
ਕਹਿੰਦੇ ਇੱਕ ਬਾਪ ਆਪਣੇ ਸੁਪਨੇ ਵੇਚਦਾ ਤਾਂ ਆਪਣੇ ਘਰ ਦੇ ਸੁਪਨੇ ਪੂਰੇ ਕਰਦਾ ਆਪਣੇ ਬੱਚਿਆਂ ਦੇ।
ਸੋ ਸਾਡੇ ਨਾਲ Prabh Aasra ਸੰਸਥਾ ਦੇ ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਜੀ ਮੌਜੂਦ ਨੇ। ਸੋ ਭਾਈ ਸਾਹਿਬ, ਅੱਜ ਬੇਹੱਦ ਵੱਡਾ ਉਪਰਾਲਾ ਕੀਤਾ ਗਿਆ ਸਮਾਜ ਨੂੰ ਲਾਮਬੰਦ ਕਰਨ ਦੇ ਲਈ ਮੈਂਟਲ ਹੈਲਥ ਨੂੰ ਲੈ ਕੇ।
ਹਾਂਜੀ, ਮੈਂਟਲ ਹੈਲਥ ਦੀ ਅੱਜ ਬਹੁਤ ਵੱਡੇ ਪੱਧਰ ਤੇ ਲੋੜ ਮਹਿਸੂਸ ਹੋ ਰਹੀ ਹੈ। ਭਾਵੇਂ ਆਪਾਂ ਦੇਖਦੇ ਹਾਂ ਸਮਾਜ ਦੇ ਜਿਹੜੇ ਹਾਲਾਤ ਹੈ, ਇੰਡੀਆ ਦੇ ਨਹੀਂ ਕਿ ਨੈਸ਼ਨਲ ਲੈਵਲ ਤੇ ਹੀ, ਤੇ ਇਨਸਾਨ ਅੱਜ ਇਸ ਦੇ ਲਈ ਇੰਨਾ, ਜਿਵੇਂ ਅਸੀਂ ਮਹਿਸੂਸ ਕਰਦੇ ਨਾ ਵੀ ਲੋੜ ਮਹਿਸੂਸ ਕਰਦਾ ਵੀ ਮਤਲਬ ਆਪਣਾ ਕਹਿ ਲਓ ਵੀ ਆਪਣੇ ਆਪ ਨੂੰ ਸਟੈਂਡ ਕਰਨ ਲਈ, ਬਿਜ਼ਨਸ ਲਈ, ਆਪਣੇ ਕੈਰੀਅਰ ਦੇ ਲਈ, ਪ੍ਰਭਤਾ ਲਈ, ਹਰ ਚੀਜ਼ ਲਈ, ਪਰ ਉਹਨਾਂ ਆਪਣੀ ਮੈਂਟਲ ਹੈਲਥ ਦੀ ਲੋੜ ਨਹੀਂ, ਮਤਲਬ ਉਧਰ ਧਿਆਨ ਜਿਹੜਾ ਹੈਗਾ ਨਾ ਉਹਦੇ ਲਈ ਇੰਨਾ ਸੀਰੀਅਸ ਨਹੀਂ ਦਿਖ ਰਿਹਾ, ਜਿਸ ਕਰਕੇ ਅੱਜ ਵੱਡੀ ਗਿਣਤੀ 'ਚ ਲੋਕ ਗੱਲ ਕਰਨ ਲੱਗੇ ਵੀ ਝਿਜਕਣ ਲੱਗੇ।
ਹੂੰ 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 ਹੂੰ
ਮੈਂਟਲ ਸ਼ਬਦ ਯੂਜ਼ ਕਰਦੇ ਹੀ ਨਾ ਹੈਲਥ ਵੀ ਨਹੀਂ ਕਹਿਣ ਦਿੰਦੇ, ਅੱਗੇ ਹੈਲਥ ਵੀ ਨਹੀਂ ਕਹਿਣ ਦਿੰਦੇ, ਤੇ ਉਹਨੂੰ ਮਤਲਬ ਇਦਾਂ ਲੱਗਦਾ ਵੀ ਜਿਵੇਂ ਉਹਨੂੰ ਵੀ ਮੈਨੂੰ ਬਹੁਤ ਵੱਡਾ ਇੱਕ ਮੇਰੇ ਤੇ ਕੁਐਸਚਨ ਮਾਰਕ ਲਾਤਾ ਪਾਗਲ ਵਾਲਾ।
ਪਾਗਲਾ ਵਾਲਾ। ਹੂੰ ਹੂੰ ਹੂੰ
ਤੇ ਇਹ ਅਸੀਂ ਕਹਿਣਾ ਚਾਹੁੰਦੇ ਵੀ ਹੈਲਥ ਜਿਹੜੀ ਹੈ ਨਾ, ਮੈਂਟਲ ਹੈਲਥ, ਇਹ ਬਹੁਤ ਇੰਪੋਰਟੈਂਟ ਹੈਗਾ।
ਹੂੰ
ਹੁਣ ਸੌਫਟਵੇਅਰ ਦੇ ਵਿੱਚ ਹਾਰਡਵੇਅਰ ਕਿਸ ਤਰ੍ਹਾਂ ਕਿ ਸਾਡੇ ਕੰਮ ਆ ਸਕਦਾ? ਛੋਟ ਛੋਟੀਆਂ ਚੀਜ਼ਾਂ ਹੁੰਦੀਆਂ ਜਿਹਦੇ ਕਰਕੇ ਜੇ ਅਸੀਂ ਉਹਨਾਂ ਨੂੰ ਵਿਚਾਰ ਲਈਏ ਸਮੇਂ ਸਿਰ, ਉਹਨਾਂ ਦਾ ਤੁਰੰਤ ਹੱਲ ਨਿਕਲ ਜਾਂਦਾ ਹੈ।
ਹੂੰ ਹੂੰ
ਤੇ ਇਸ ਕਰਕੇ ਮੈਂਟਲ ਹੈਲਥ ਵੱਲ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨੂੰ ਇਗਨੋਰ ਕਰਕੇ ਜ਼ਿੰਦਗੀ ਨਰਕ ਬਣ ਜਾਂਦੀ ਹੈ, ਔਰ ਬਣ ਰਹੀ ਹੈ ਅੱਜ ਸਮਾਜ ਦੀ।
ਹੂੰ ਹੂੰ
ਛੋਟ ਛੋਟੀਆਂ ਚੀਜ਼ਾਂ ਕਰਕੇ ਮਤਲਬ ਜੀਵਨ ਜਿਹੜਾ ਹੈਗਾ ਉਹ ਡਿਸਟਰਬ ਹੋ ਰਿਹਾ, ਪਰਿਵਾਰ ਡਿਸਟਰਬ ਹੋ ਰਹੇ ਹੈ। ਇਸ ਕਰਕੇ ਅੱਜ ਸਾਰੇ ਹੀ ਆਪਣੇ ਜਿਹੜੇ ਮੈਂਟਲ ਹੈਲਥ ਦੇ ਮਾਹਰ ਸੀ, ਹਾਂ,
ਹੂੰ ਸੋ ਵਾਕਈ ਇਸ ਕਦਰ ਹਾਵੀ ਹੋ ਚੁੱਕਿਆ ਕਿ ਸਮਾਜ ਨਿਘਾਰ ਦੇ ਵੱਲ ਜਾ ਰਿਹਾ, ਆਪਣਿਆਂ ਦੀ ਜਿਹੜੀ ਕਿ ਅਹਿਮੀਅਤ ਖਤਮ ਹੋ ਰਹੀ ਹੈ ਰਿਸ਼ਤਿਆਂ ਦੀ, ਤੇ ਦੂਜਿਆਂ ਨੂੰ ਤਵੱਜੋ ਦੇਣੀ ਆਪਾਂ ਬੰਦ ਕਰ ਦਿੱਤੀ ਹੈਗੀ ਹੈ।
ਆਪਣੇ ਆਪ ਨੂੰ ਤਵੱਜੋ ਦੇਣੀ ਬੰਦ ਕਰਤੀ, ਦੂਜੇ ਤਾਂ ਬਹੁਤ ਦੂਰ ਦੀ ਗੱਲ ਹੈਗੀ। ਆਪਣੀ ਹੈਲਥ ਬਾਰੇ ਹੀ ਅਸੀਂ ਮਤਲਬ ਨਹੀਂ ਹੈਗੇ ਕੌਨਸ਼ੀਅਸ ਵੀ ਜੇਕਰ ਇਹ ਮੈਨੂੰ ਪ੍ਰੋਬਲਮ ਆ ਰਹੀ ਹੈ, ਮੈਂ ਸ਼ੇਅਰ ਤਾਂ ਕਰ ਲਾਂ ਕਿਸੇ ਨਾਲ।
ਹੂੰ ਹੂੰ
ਜੇ ਮੈਨੂੰ ਇਹਦਾ ਹੱਲ ਨਹੀਂ ਪਤਾ ਲੱਗਦਾ ਤੇ ਮੈਂ ਮੈਂਟਲ ਹੈਲਥ ਐਕਸਪਰਟ ਦੇ ਨਾਲ ਗੱਲ ਤਾਂ ਕਰ ਲਾਂ। ਗੱਲ ਕਰਨ ਲੱਗੇ ਇੰਨਾ ਹੈਜ਼ੀਟੇਟ ਕਰ ਰਹੇ ਹੈ, ਤੇ ਜਿਹੜਾ ਕਿ ਉਹਦਾ ਰਿਜ਼ਲਟ ਭੁਗਤਣਾ ਕੀ ਪੈਂਦਾ ਹੈ ਕਿ ਜੀਵਨ ਹੀ ਕਹਿ ਲਓ ਵੀ ਨਰਕ ਹੀ ਬਣ ਜਾਂਦਾ ਹੈਗਾ।
ਹੂੰ
ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਸਾਰਿਆਂ ਨੂੰ ਕਿ ਮੈਂਟਲ ਹੈਲਥ ਉੱਤੇ ਖੁੱਲ੍ਹ ਕੇ ਵਿਚਾਰ ਕਰਨੀ ਚਾਹੀਦੀ ਹੈਗੀ। ਜਿਹੋ ਜਿਹੀ ਵੀ ਪ੍ਰੋਬਲਮ ਹੈ, ਜਿਸ ਤਰੀਕੇ ਨਾਲ ਸਾਡਾ ਅੱਗੇ ਬਾਰੇ ਹੁੰਦਾ ਵੀ ਗੁੱਸਾ ਜ਼ਿਆਦਾ ਆਉਣ ਲੱਗ ਗਿਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਜਾਂ ਨੀਂਦ ਘੱਟ ਆਉਂਦੀ ਹੈ, ਜ਼ਿੰਮੇਵਾਰੀ ਦਾ ਅਹਿਸਾਸ ਜਿਹਾ ਘਟਦਾ ਜਾ ਰਿਹਾ, ਕੋਈ ਵੀ ਚੀਜ਼ ਹੋਵੇ ਇਸ ਤਰ੍ਹਾਂ ਦੀ, ਤੇ ਸਾਨੂੰ ਤੁਰੰਤ ਜਿਹੜੀ ਹੈ ਇਹਦੇ ਉੱਤੇ ਵਰਕ ਕਰਨ ਦੀ ਲੋੜ ਹੈਗੀ ਹੈ।
ਹੂੰ ਹੂੰ ਹੂੰ
ਜੇਕਰ ਕੋਈ ਸਮਝ ਵੀ ਸਾਨੂੰ ਨਾ ਆਵੇ, ਪਹਿਲੀ ਗੱਲ ਤਾਂ ਆਪਾਂ ਨੂੰ ਆਪਣੀ ਸੰਗਤ ਚੇਂਜ ਕਰ ਲੈਣੀ ਚਾਹੀਦੀ ਹੈ।
ਜੀ ਜੀ
ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਸਟਰੋਂਗ ਜਿਹੜੀ ਸੰਗਤ ਹੈਗੀ ਹੈ ਨਾ, ਸਟਰੋਂਗ ਵਿਚਾਰਾਂ ਦੀ ਸੰਗਤ, ਸਟਰੋਂਗ ਬੰਦਿਆਂ ਦੀ ਸੰਗਤ ਜਿਹੜੀ ਹੈ ਬੰਦੇ ਨੂੰ ਸਟਰੋਂਗ ਕਰ ਦਿੰਦੀ ਹੈ। ਆਦਤਾਂ ਜਿਹੜੀਆਂ ਹੈਗੀਆਂ ਸਾਡੀਆਂ ਵੀ ਜਿਵੇਂ ਬੇਲੋੜਾ ਟਾਈਮ ਜਿਹੜਾ ਉਦੋਂ ਅਸੀਂ ਵੇਸਟ ਕਰੀ ਜਾਂਦੇ। ਇਹ ਸਾਰੀਆਂ ਚੀਜ਼ਾਂ ਤੇ ਵਰਕ ਕਰਨੀ।
ਬਾਕੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਆਪਾਂ ਆਲ ਓਵਰ ਵਰਲਡ ਨਾਲ ਕਨੈਕਟ ਤਾਂ ਹੋ ਗਏ ਹਾਂ, ਪਰ ਫਿਰ ਵੀ ਆਪਾਂ ਇਕੱਲੇ ਹਾਂ।
ਹਾਂ, ਇਕੱਲੇ, ਹਾਂ, ਇਕੱਲਾ ਹੋਣਾ ਵੀ ਮਾੜਾ ਨਹੀਂ ਹੁੰਦਾ। ਤੇ ਵੱਡੇ ਵੱਡੇ ਕੰਮ ਸਾਇੰਟਿਸਟ ਜਿਹੜੇ ਹੈਗੇ, ਜਿਹਨਾਂ ਨੇ ਖੋਜਾਂ ਕੀਤੀਆਂ, ਸੰਤਾਂ ਨੇ, ਜਾਂ ਜਿਨ੍ਹਾਂ ਨੂੰ ਜ਼ਿੰਦਗੀ 'ਚ ਕੋਈ ਵੀ ਡਿਸਟਰਬ ਨਹੀਂ ਕੀਤਾ, ਉਹਨਾਂ ਨੇ ਇਕੱਲੇਪਨ ਨੂੰ ਵਰਦਾਨ ਸਾਬਤ ਕਰ ਦਿੱਤਾ। ਪਰ ਅੱਜ ਅਸੀਂ ਸਾਡੇ ਅੰਦਰ ਨਾ ਜਿਹੜੀ ਹੈ ਰਿਐਲਿਟੀ ਦੀ ਕਲੈਰਿਟੀ ਨਹੀਂ ਹੈ। ਅਸੀਂ ਸਾਈਕੋਲੋਜੀਕਲ ਵਰਲਡ ਜਿਹੜਾ ਆਪਣਾ ਹੀ ਕ੍ਰੀਏਟ ਕੀਤਾ, ਉਹਨੂੰ ਇਹ ਰੀਅਲ ਵਰਲਡ ਸਮਝ ਕੇ ਅਸੀਂ ਸੱਚਾਈ ਨੂੰ ਨਹੀਂ ਸਮਝ ਰਹੇ, ਅਸੀਂ ਸੁਣ ਕੇ ਵਿਸ਼ਵਾਸ ਕਰ ਲੈਂਦੇ।
ਇਹੋ ਜਿਹੇ ਸਾਥੀ, ਇਹੋ ਜਿਹੇ ਦੋਸਤ ਹੀ ਕਿਸ ਕੰਮ ਦੇ ਜਿੱਦਾਂ ਆਪਾਂ ਮਨ ਦੇ ਵਲਵਲੇ ਨਾ ਸਾਂਝੇ ਕਰ ਸਕੀਏ, ਮਨ ਦੇ ਭਾਵਨਾ ਸਾਂਝੀ ਕਰ ਸਕੀਏ, ਆਪਣੀ ਸਿਚੁਏਸ਼ਨ ਨਾਲ ਦੱਸ ਸਕੀਏ ਵੀ ਅਸੀਂ ਕਿਸ ਕੰਡੀਸ਼ਨ ਦੇ ਵਿੱਚ ਹਾਂ।
ਦੋਸਤ ਦੀ ਤਾਂ ਡੈਫੀਨੇਸ਼ਨ ਮੈਨੂੰ ਲੱਗਦਾ ਬੜੀ ਵੱਖਰੀ ਬਣ ਚੁੱਕੀ। ਦੋਸਤ ਉਹ ਹੁੰਦਾ ਜਿਹੜਾ ਕਿ ਆਪਣੇ ਦੋਸਤ ਨੂੰ ਜਿਹੜਾ ਕਿ ਜਿਹੜੇ ਅਣਸੁਖਾਵੇਂ ਹਾਲਾਤ ਜਿਹੜੇ ਪੈਦਾ ਹੋ ਸਕਦੇ ਆ, ਉਹਨਾਂ ਤੋਂ ਬਚਾਉਣ ਦੇ ਲਈ ਆਪਣੀ ਜਿੰਦ ਜਾਨ ਲਾਉਣ ਵਾਲਾ ਹੋਵੇ, ਉਹਨੂੰ ਦੋਸਤ ਕਹਿੰਦੇ ਹੁੰਦੇ ਆ। ਅੱਜ ਕੱਲ੍ਹ ਦੋਸਤ ਦੀ ਡੈਫੀਨੇਸ਼ਨ ਮੈਨੂੰ ਲੱਗਦਾ ਬਹੁਤ ਬਦਲ ਚੁੱਕੀ ਹੈ। ਮੈਟੀਰੀਅਲਿਸਟਿਕ ਵਰਲਡ ਤੋਂ ਇੰਨੀ ਪ੍ਰਭਾਵਿਤ ਹੋ ਚੁੱਕੀ ਹੈ ਇਹ ਜਿਹੜੀ ਦੋਸਤ ਦੀ ਪਰਿਭਾਸ਼ਾ ਹੈਗੀ ਹੈ, ਇਨਸਾਨੀਅਤ ਲੱਭਣੀ ਦੇ ਵਿੱਚ ਬਹੁਤ ਔਖੀ। ਇਸ ਕਰਕੇ ਦੋਸਤ ਬਣਾਉਣ ਲੱਗੇ 10 ਵਾਰ ਸੋਚਿਓ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਨਹੀਂ ਰਹੇ। ਮਤਲਬ ਤੁਹਾਡੇ ਕੋਲ ਪੈਰਾਮੀਟਰ ਹੋਣਾ ਚਾਹੀਦਾ, ਜਿਵੇਂ ਨਾ ਸੁਨਿਆਰੇ ਕੋਲ ਪੈਰਾਮੀਟਰ ਹੁੰਦਾ, ਇਸ ਤਰੀਕੇ ਨਾਲ ਪੈਰਾਮੀਟਰ ਹੋਣਾ ਚਾਹੀਦਾ ਵੀ ਦੋ ਵਿਸ਼ਵਾਸ ਜਿਹੜਾ ਕਰਨ ਲੱਗੇ ਨਾ, ਵੀ ਵਿਸ਼ਵਾਸ ਕਰਨਾ ਤਾਂ ਹੁੰਦਾ ਹੈ, ਪਰ ਇੰਨੀ ਕੁ ਸਾਡੇ ਅੰਦਰ ਸ਼ਕਤੀ ਚਾਹੀਦੀ ਹੈਗੀ ਹੈ, ਇੰਨੀ ਕੁ ਸਾਡੇ ਅੰਦਰ ਵਿਵੇਕ ਚਾਹੀਦਾ ਹੈ ਕਿ ਅਸੀਂ ਸਮਝ ਸਕੀਏ ਵੀ ਜਿਹਦੇ ਉੱਤੇ ਵਿਸ਼ਵਾਸ ਕਰਦੇ ਹਾਂ ਕਿ ਉਹ ਬੰਦਾ ਵੀ ਚੰਗਾ ਹੈਗਾ ਕਿ ਨਹੀਂ ਹੈਗਾ।
ਜੀ ਜੀ, ਓਕੇ, thank you ਗੱਲਬਾਤ ਕਰਨ ਲਈ। ਜਿਸ ਤਰ੍ਹਾਂ ਦੇ ਨਾਲ ਤਮਾਮ ਜਿਹੜੇ ਕਿ ਪਹਿਲੂ ਹੈਗੇ ਨੇ ਮੈਂਟਲ ਹੈਲਥ, ਭਾਵ ਕਿ ਮਾਨਸਿਕ ਸਿਹਤ ਨਾਲ ਜੁੜੇ ਹੋਏ, ਉਸ ਦੇ ਉੱਪਰ ਖੁੱਲ੍ਹ ਕੇ ਵਿਚਾਰਾਂ ਦੀ ਸਾਂਝ ਪਾਈ ਹੈਗੀ। ਭਾਈ ਸ਼ਮਸ਼ੇਰ ਸਿੰਘ ਜੀ ਹੋਣ ਜਾਂ ਫਿਰ ਡਾਕਟਰ ਨਿਤਿਨ ਹੋਣ ਜਾਂ ਫਿਰ ਫਿਲਮੀ ਅਦਾਕਾਰ ਗੁਰਪ੍ਰੀਤ ਘੁੱਗੀ ਹੋਣ, ਇਹਨਾਂ ਦੇ ਵੱਲੋਂ ਇੱਕ ਮਾਰਗਦਰਸ਼ਕ ਕੀਤਾ ਗਿਆ ਕਿ ਕਿਵੇਂ ਆਪਾਂ ਇੱਕ ਚੰਗੇ ਅਤੇ ਸਿਹਤਮੰਦ ਸਮਾਜ ਦੀ ਸਿਰਜਣਾ ਕਰੀਏ। ਸੋ ਉਮੀਦ ਕਰਦੇ ਹਾਂ ਕਿ ਤਮਾਮ ਜੋ ਵਿਚਾਰਾਂ ਇਸ ਪ੍ਰੋਗਰਾਮ ਦੇ ਵਿੱਚ ਸਾਂਝੇ ਕੀਤੇ ਗਈਆਂ ਨੇ, ਉਹ ਤੁਹਾਡਾ ਜੀਵਨ ਤਬਦੀਲੀ ਦੇ ਵਿੱਚ ਇੱਕ ਵੱਡਾ ਯੋਗਦਾਨ ਪਾਉਣਗੀਆਂ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।